ਤੇ
ਬੱਚੀ ਦੀ ਕੋਈ ਵੀਡੀਓ ਪਾਵੇ ਨਾ, ਮੈਨੂੰ ਦੁੱਖ ਬਹੁਤ ਹੁੰਦਾ, ਦੁੱਖ ਨਹੀਂ, ਮੇਰੇ ਅੰਦਰ ਅੱਗ ਲੱਗ ਜਾਣੀ ਹਾਲੀ।
ਯਾਰ ਮੈਨੂੰ ਪਤਾ ਮੇਰੇ ਨਾਲ ਦੇ ਭਰਾ ਕਿੰਨੇ ਖੜੇ ਆ ਤੇ ਮੈਂ ਨਹੀਂ ਡਰਦਾ ਵੀਰੇ ਇਹਨਾਂ ਦੇ ਕੋਲੋਂ।
ਨਿੱਕ ਭਾਜੀ, ਨਿੱਕ ਭਾਜੀ,
ਇਹਨਾਂ ਨੇ ਮੇਰੇ ਘਰ ਦੀ ਬਣਾ ਕੇ ਪਾਈਆਂ ਹੈਗੀਆਂ। ਮੈਂ ਇਹ ਗੱਲ ਹੋਰ ਪ੍ਰਮੋਟ ਕਰ ਰਿਹਾ ਕਿ ਇਹਨਾਂ ਨੇ ਪਾਈਆਂ ਹੈਗੀਆਂ, ਜੋ ਪਾਈਆਂ ਪਾਈਆਂ। ਯਾਰ, ਏ ਆਈ ਦਾ ਜ਼ਮਾਨਾ, ਮੈਨੂੰ ਦਿਓ ਦੋ ਫੋਟੋ, ਮੈਂ ਜੋੜ ਕੇ ਹੁਣੇ ਤੁਹਾਨੂੰ ਫੜਾ ਦਿੰਦਾ।
ਮੈਨੂੰ ਮੈਨੂੰ ਵੀ ਤੁਸੀਂ ਅੱਜ ਹੀ ਦੱਸਿਆ ਕਿ ਹਾਂ ਮੇਰੀ ਵਾਈਫ ਦੀ ਪਾਈ ਪਾਈ ਜਾਓ ਯਾਰ, ਕੀ ਕਰ ਲੋਗੇ?
ਜਾਂ ਪਾਈ ਜਾਓ, we don't care bro. ਆਸਾਨੀ ਅਸੀਂ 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 ਬੋਲਣੋਂ ਨਹੀਂ ਹਟਣਾ। ਅਸੀਂ ਤੁਹਾਨੂੰ ਹੋਰ ਇੱਥੇ you know ਤੁਹਾਡੇ ਹੋਰ ਉਤਾਰਾਂਗੇ, ਵਨ ਬਾਈ ਵਨ ਉਤਾਰਾਂਗੇ।
ਕਹਿੰਦੇ ਨਾ।
ਨਹੀਂ, ਹੁਣ ਜੇ ਮੰਨ ਸਾਡੇ ਬੱਚਿਆਂ ਦੀ ਬਣਾ ਕੇ ਪਾ ਦੇਣਗੇ, ਕੀ ਕਰ ਲੈਣਗੇ ਬੱਚਿਆਂ ਦਾ ਬਣਾ ਕੇ?
ਸਰ, ਉਹ ਫੇਕ ਹੈਗੀ ਆ ਯਾਰ, ਏ ਆਈ ਹੈਗੀ, ਉਹ ਤੇ ਗੁਰੂਆਂ ਦੀ ਫੋਟੋ ਆਪਸ ਵਿੱਚ ਕਰੀ ਜਾ ਰਹੇ ਆ।
ਉਹ ਉਹ ਲੋਕਾਂ ਨੂੰ ਲੋਕਾਂ ਨੂੰ ਪਤਾ ਲੱਗ ਜਾਂਦਾ, ਹਾਂ, ਉਹ ਲੋਕਾਂ ਨੂੰ ਪਤਾ ਲੱਗ ਹੀ ਜਾਂਦਾ ਕੀ ਰੀਅਲ ਕੀ ਫੇਕ।
ਅਸੀਂ ਕੀ ਕਰ ਸਕਦੇ ਹਾਂ? ਜਿਹੜੀ ਚੀਜ਼ ਹੈ ਹੀ ਆ you know ਕਿ ਏ ਆਈ ਦੇ ਨਾਲ ਬਣੀ ਆ, ਉਹਦਾ ਗੁੱਸਾ ਵੀ ਬੰਦਾ ਕੀ ਕਰੇ? ਇਹ ਤੇ ਹੈ ਨਹੀਂ ਕਿ ਹਾਂ ਵੀ ਕੋਈ ਰੀਅਲ ਐਮਐਮਐਸ ਹੈਗਾ ਤੇ ਉਹਨਾਂ ਨੇ ਲੀਕ ਕਰਤਾ ਤੇ ਇੱਥੇ ਹਾਲਾ ਲਾਲਾ ਲਾਲਾ ਹੋ ਗਈ you know ਇਹ ਤੇ ਯਾ।
ਇੱਕ ਹੋਰ ਚੀਜ਼ ਭਾਜੀ, ਵਿਰਦੀ ਭਾਜੀ।
ਦਿਖਾ ਦਿੰਦਾ, ਨੋ ਪ੍ਰੋਬਲਮ, ਇੱਕ ਸੈਕਿੰਡ ਰੁਕੋ। ਆਹ ਦੇਖੋ ਇੱਥੇ, ਆਹ ਦੇਖੋ, ਇਹ ਕੈਮਰਾ ਚੱਲ ਰਿਹਾ ਤੇ ਹੈ ਨਾ, ਇੱਥੇ ਕੈਮਰਾ ਚੱਲ ਰਿਹਾ। ਉਹ ਦੇਖੋ, ਉੱਤੇ ਟੀਵੀ ਲੱਗਾ ਹੋਇਆ, you know ਇੱਕ ਇੱਥੇ ਟੀਵੀ ਲੱਗਾ, ਇੱਕ ਇਹ ਟੀਵੀ ਲੱਗਾ ਹੋਇਆ। Then ਇਹ ਰੋਡਕਾਸਟਰ ਹੈਗਾ, ਇਹ ਡਰਿੰਕ ਦਿੱਤੀ ਹੋਈ ਮੈਨੂੰ। ਓਕੇ, ਮੈਂ ਤੁਹਾਨੂੰ ਉੱਠ ਕੇ ਦਿਖਾਣਾ ਸਾਰਾ ਕੁਝ, ਠੀਕ ਹੈ? ਸੀਨੀਅਰ ਹੈਗਾ। ਐਂਡ then ਫਿਰ ਮੈਂ ਰੋਮੀ ਨੂੰ ਡਿਨਾਈ ਕਰਤਾ, ਫਿਰ ਉਹਨਾਂ ਨੇ ਇਟਲੀ ਵਾਲੇ ਦਾ ਨਾਮ ਲੈਤਾ, ਫਿਰ ਮੈਂ ਉਹਨੂੰ ਵੀ ਡਿਨਾਈ ਕਰਤਾ।
senior ਤਾਂ ਨਹੀਂ ਹੈ, ਕੋਈ ਕਿਸੇ ਦਾ ਸੀਨੀਅਰ ਨਹੀਂ ਹੈ।
ਤੁਸੀਂ ਕੀ ਕਹਿੰਦੇ ਹੋ?
ਕੋਈ ਕਿਸੇ ਦਾ ਸੀਨੀਅਰ ਹੁੰਦਾ ਵੀਰੇ, ਕੋਈ ਕਿਸੇ ਦਾ ਸੀਨੀਅਰ।
S two R two ਹੈਗੀ ਨਾ, ਉਹ ਰੋਮੀ ਨੂੰ ਨਾ ਇੰਨੇ ਬੁਰੇ ਤਰੀਕੇ ਨਾਲ ਰੋਸਟ ਕਰ ਰਹੀ ਹੈ, ਤਿੰਨਾਂ ਨੂੰ ਤਿੰਨਾਂ ਨੂੰ ਬੜੇ ਗੰਦੇ ਤਰੀਕੇ ਨਾਲ ਰੋਸਟ ਕਰ ਰਹੀ ਹੈ, ਕਿਉਂਕਿ ਉਹਦੇ ਬੱਚਿਆਂ ਦੇ you know ਉਹਨੂੰ ਉਹਨੂੰ ਵੀ ਬੜੇ ਬੈਡ ਕਮੈਂਟ ਆਏ ਕਿਸੇ ਕੇ ਗੰਦੇ ਬੰਦਾ, ਉਹਨੂੰ ਜਾਨ ਤੋਂ ਮਾਰਨ ਦੀ ਧਮਕੀਆਂ ਆਈਆਂ ਹੈਗੀਆਂ ਸੀ ਤੇ ਉਹਦੇ ਉੱਤੇ you know acid attack ਵਗੈਰਾ ਬਹੁਤ ਕੁਝ ਹੋਇਆ ਸੀ ਉਹਦੇ ਨਾਲ you know ਤੇ ਉਹਨੇ ਵੀਡੀਓ ਬਣਾਈਆਂ ਵੀ, ਉਹਨੇ ਕੰਟੀਨਿਊ ਬਣਾਈਆਂ ਇਹਨਾਂ ਦੇ ਉੱਤੇ ਔਰ ਬੜੇ ਗੰਦੇ ਤਰੀਕੇ ਨਾਲ ਰੋਸਟ ਕੀਤਾ। ਮੈਨੂੰ ਲੱਗਦਾ ਨਹੀਂ, ਮੇਰੇ ਖਿਆਲ ਨਾਲ ਅ, ਅਮਨ ਜੀ ਨੇ ਕਿਹਾ ਹੋਵੇ ਇੱਕ ਵਾਰ ਵੀ S ਦੋ ਨੂੰ ਕਿ ਬਈ ਤੂੰ ਇਹਨਾਂ ਦੇ ਨਾਲ ਚੰਗਾ ਨਹੀਂ ਕਰ ਰਹੀ। ਹਾਂਜੀ ਸਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈੱਡਫੋਨ ਲਗਾ ਕੇ ਹੀ ਮੇਰੀ ਵੀਡੀਓ ਦੇਖਿਓ, ਕਿਉਂਕਿ ਮੇਰੀ ਵੀਡੀਓ 'ਚ ਗਾਲਾਂ ਹੁੰਦੀਆਂ ਨੇ। ਮੰਨ ਜਾਵਾਂਗੇ, ਬਸ ਇੱਕ ਵਾਰੀ ਆਪਣੀ ਘਰ ਦੀ ਧੀ ਨੂੰ ਨਾ ਐ ਐ ਕਰਕੇ ਦਿਖਾ ਦਿਓ, ਐ ਟਾਈਟ ਜਾਂ ਫਿੱਟ ਕਰਕੇ ਨਾ, ਆਏ ਹਾਏ ਹਾਏ ਹਾਏ, ਹਾਂ ਬਸ ਬਸ ਏਦਾਂ ਕਰਕੇ ਦਿਖਾਓ, ਡੀਪ ਜਿਹਾ ਗਲਾ ਪਾਓ, ਟਾਈਟ ਜੀ ਅੰਦਰ ਕਾਲੇ ਰੰਗ ਦੀ ਬਰਾ ਪਵਾ ਕੇ ਐ ਬੁੰਡ ਦਿਖਾਵੇ, ਅੱਗੋਂ ਵੀ ਦਿਖਾਵੇ, ਖੱਬਾ ਵੀ ਦਿਖਾਵੇ, ਸੱਜਾ ਵੀ ਦਿਖਾਵੇ। ਹਾਂ ਹਾਂ ਬਸ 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 ਏਦਾਂ ਏਦਾਂ ਦਿਖਾਉਣਾ ਚਾਹੀਦਾ। ਤੇ ਆਪਦੀ ਧੀ ਨੂੰ ਜਾਂ ਆਪਦੀ ਰੰਨ ਨੂੰ ਜਾਂ ਆਪਦੀ ਬੇਬੇ ਨੂੰ ਜਾਂ ਆਪਦੀ ਭੈਣ ਨੂੰ ਐ ਕਹੋ ਕਿ ਆਪਣੀ ਸਲਵਾਰ ਨਾ ਏਦਾਂ ਐ ਜਿੱਦਾਂ ਆ ਇਹ ਇਹ ਅਸ ਆ ਫਿਓਨਾ ਲੈ ਕੇ ਬੈਠੀ ਨਾ, ਇਹ ਇਹ ਆਪਣੀ ਸੁੱਥਣ ਖੋਲ ਕੇ ਬੈਠੀ ਐ, ਹੈ ਏਦਾਂ ਖੋਲ ਕੇ ਦਿਖਾਵੇ ਤੇ ਪਾ ਕੇ ਵੀ ਦਿਖਾਵੇ, ਪਲੀਜ਼ ਪਾ ਕੇ ਦਿਖਾਵੇ, ਐ ਚੀਟਿੰਗ ਨਾ ਕਰੇ ਸਾਡੇ ਨਾਲ। ਹੁਣ ਆਹ ਦੇਖੋ ਫਿਓਨਾ ਨੇ ਐ ਕੱਢੀ ਐ, ਹੈਂ, ਇਸ ਹਿਸਾਬ ਨਾਲ ਤਾਂ ਕੱਛੀ ਪਾਉਂਦੀ ਨਹੀਂ, ਨਾ ਕੱਛੀ ਪਾਉਂਦੀ ਨਾ ਬਰਾ ਪਾਉਂਦੀ, ਹੋਰ ਕੀ ਦਿਖਾਓ ਨਾ, ਏਦਾਂ ਦਿਖਾਓ ਤੇ ਓਕੇ ਕਰਕੇ ਦਿਖਾਓ। ਜੇ ਬਲੌਗਰ ਇੰਨੇ ਚੰਗੇ ਕੰਮ ਲੱਗਦੇ ਆ ਤੁਹਾਨੂੰ, ਬਹੁਤ ਚੰਗੇ ਬਹੁਤ ਚੰਗੇ, ਤਾਂ ਦਿਖਾਓ। ਆਪਦੀ ਰੰਨ ਨੂੰ ਕਹੋ ਕਿ ਏਦਾਂ ਸਲਵਾਰ ਖੋਲ ਤੇ ਜਾ ਪਾ ਕੇ ਦਿਖਾ, ਰਿਕਾਰਡਿੰਗ ਕਰ ਤੇ ਚੜਾ ਦੇ, ਹੈਂ। ਤੇ ਆਪਦੀ ਬੇਬੇ ਨੂੰ ਕਹੋ ਕਿ ਏਦਾਂ ਮੰਮੀ ਟਾਈਟ ਜੇ ਕਰਕੇ ਨਾ, ਹਾਂ ਐ ਬਸ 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 ਪੂਰਾ ਟੱਚ ਸੀਨ ਦਿਖਾਵੇ, ਤਾਂ ਮੰਨ ਜਾਵਾਂਗੇ ਕਿ ਹਾਂ ਤੁਸੀਂ ਉਹ ਸੱਚੇ ਸਪੋਰਟਰ ਹੈ, ਤੁਸੀਂ ਉਹ ਸ਼ਹਿਨਸ਼ਾਹ ਬਲੌਗਿੰਗ ਦੇ। ਕਰੋ ਸਪੋਰਟ, ਬਚਾਓ ਬਲੌਗਰਾਂ ਨੂੰ, ਬਚਾਓ ਬੁੰਡ ਜੇ ਬਚਾ ਸਕਦੇ ਹੋ। ਚੰਗੇ ਵੀ ਹੈਗੇ ਤੇ ਮਾੜੇ ਵੀ ਹੈਗੇ, ਇਹ ਡਿਫਰੈਂਸ ਹਮੇਸ਼ਾ ਕਲੀਅਰ ਹੁੰਦਾ ਮੇਰੀ ਸਾਈਡ ਤੋਂ। ਪਰ ਨਹੀਂ ਨਹੀਂ ਨਹੀਂ, ਕਿਸੇ ਦੇ ਤੇ ਤਾਂ ਕੀੜਾ ਵੜ ਗਿਆ ਸੀ ਨਾ, ਕੱਢਣਾ ਜ਼ਰੂਰੀ ਸੀਗਾ। ਹਾਏ ਵਿਚਾਰੀ ਕੀ ਕਰਦੀ ਆ ਸੋਨੂ ਕੌਰ, ਵਿਚਾਰੀ ਵਲੌਗ ਬਣਾਉਂਦੀ ਐ, ਕੀ ਕਰਦੀ ਐ? ਬਗੈਰ ਵਿਆਹ ਤੋਂ ਆਸ਼ਕੀਆਂ ਲੜਾਉਂਦੀ ਐ, ਬਗੈਰ ਵਿਆਹ ਤੋਂ ਅਹ, ਆਪਣੇ ਲੋਕਲ ਸ਼ਹਿਰ ਦੇ ਜ਼ੂ ਦੇ ਵਿੱਚ ਝਾੜੀਆਂ ਦੇ ਵਿੱਚ ਗੱਪਾ ਗੱਪ ਗੱਪਾ ਗੱਪ ਇਹਨਾਂ ਦਾ ਪ੍ਰੋਗਰਾਮ ਚੱਲਦਾ। ਹੋਰ ਵਿਚਾਰੀ ਕੀ ਕਰਦੀ, ਕਿਸੇ ਦਾ ਕੀ ਵਿਗਾੜਦੀ ਐ? ਹੈਂ, ਬਗੈਰ ਵਿਆਹ ਤੋਂ ਆਸ਼ਕੀਆਂ ਲੜਾਉਂਦੀ ਐ, ਬਗੈਰ ਵਿਆਹ ਤੋਂ ਸਰੇਆਮ ਆਪਣੇ ਸੋ ਕੋਲਡ ਹੱਬੀ ਜੀ ਹਸਬੁੰਡ ਦੇ ਨਾਲ, ਜਿਹੜਾ ਹਸਬੁੰਡ ਹੋਇਆ ਨਹੀਂ ਹੈ ਉਹਦੇ ਨਾਲ ਗੁਲਛੜੇ ਉਡਾ ਰਹੀ ਹੈ। ਇਹਨੂੰ ਗੁਲਛੜੇ ਕਿਹਾ ਜਾਂਦਾ ਸਾਡੀ ਦੇਸੀ ਪੰਜਾਬੀ ਭਾਸ਼ਾ ਦੇ ਵਿੱਚ। ਸੋਨੂ ਕੌਰ ਹੋਰ ਕੀ ਕਰਦੀ ਹੈ ਵੇ, ਕੀ ਕਰਦੀ ਹੈ, ਕਿਸੇ ਦਾ ਕੀ ਵਿਗਾੜ ਲੈਂਦੀ ਹੈ?
ਹੈ? ਵਿਚਾਰੀ ਬਲੌਗ ਬਣਾਉਂਦੀ ਹੈ, ਆਸ਼ਕੀ ਲੜਾਉਂਦੀ ਹੈ, ਹੱਥਾਂ 'ਚ ਹੱਥ ਪਾ ਕੇ ਉੱਪਰ ਬਹਿ ਕੇ ਗੋਦੀ ਦੇ ਵਿੱਚ, ਗੱਡੀ ਦੇ ਵਿੱਚ। ਹੋਰ ਵਿਚਾਰੀ ਕੀ ਕਰਦੀ ਹੈ? ਐਵੇਂ ਨਾ ਤੁਸੀਂ ਸਾਰੇ ਜਾਣੇ ਪੱਗ ਪਏ ਦੇ ਮਗਰ ਪਿਆ ਰਿਆ ਕਰੋ। ਆਹ ਦੇਖੋ, ਗੁੱਚੀ ਗੁੱਚੀ ਕਰਦੀ ਪਈ ਹੈ ਬਗੈਰ ਵਿਆਹ ਤੋਂ। ਲਿਵ ਇਨ ਨੂੰ ਬਹੁਤ ਹੀ ਨਾਰਮਲਾਈਜ਼ ਕੀਤਾ ਜਾ ਰਿਹਾ ਇੱਥੇ ਪੰਜਾਬ ਦੇ ਵਿੱਚ, ਜੋ ਕਈਆਂ ਦੇ ਲਈ ਅਨਡਾਈਜੈਸਟੇਬਲ ਹੈਗਾ, ਮੇਰੇ ਲਈ ਤਾਂ ਬਿਲਕੁਲ ਵੀ ਬਿਲਕੁਲ। ਸੋ ਹੋਰ ਵਿਚਾਰੀ ਕੀ ਕਰਦੀ ਹੈ? ਜੇ ਕਾਹਦੇ ਮਗਰ ਪਏ ਹੋ? ਜੇ ਬਲੌਗਰਾਂ ਦੇ ਸਪੋਰਟਰ ਹੋ ਤੁਸੀਂ, ਸਪੋਰਟ ਕਰਦੇ ਹੋ, ਐਗਰੀ ਤੁਸੀਂ ਕਰੋ। ਬਲੌਗਿੰਗ ਮੈਂ ਆਪ ਨਹੀਂ, ਬਲੌਗਿੰਗ ਗਲਤ ਨਹੀਂ ਹੈ। ਜੇ ਤੁਸੀਂ ਸਪੋਰਟ ਕਰੋ ਤਾਂ ਪਲੀਜ਼ ਆਪਣੀ ਬੇਟੀ ਨੂੰ, ਆਪਣੀ ਧੀ ਨੂੰ ਇਦਾਂ ਤੋਰੋ ਕਿ ਜਾ ਧੀਏ ਫੁੱਦਾ ਮਰਾ ਜਾ ਕੇ, ਜਾ ਧੀਏ ਨੰਗੀ ਨੱਚ ਜਾ ਕੇ ਝਾੜੀਆਂ 'ਚ, ਗੱਪਾ ਗੱਪ ਗਾ ਕਾ ਗੱਪ ਕਰ। ਜੇ ਤੁਹਾਡੀ ਧੀ ਹੈ, ਜੇ ਤੁਹਾਡਾ ਮੁੰਡਾ ਹੈ, ਇਦਾਂ ਤੋਰੋ ਤੇ ਇਸ ਬਲੌਗਰਾਂ ਦਾ ਵੱਧ ਚੜ ਕੇ ਸਾਥ ਦਿਓ। ਕੈਂਡਲ ਮਾਰਚ ਨਿਕਾਲੋ ਕਿ ਹਾਂ, ਆਪਾਂ ਆਪਣੀ ਧੀ ਨੂੰ ਸੋਨੂ ਕੌਰ ਵਰਗੀ ਕੁੱਤੀ ਬਣਾਉਣਾ, ਆਪਾਂ ਆਪਣੇ ਬੱਚੇ ਨੂੰ ਅਨਹੈਲਦੀ ਬਣਾਉਣਾ ਮੀਨੂ ਸਿਰਾ ਦੀ ਤਰ੍ਹਾਂ, ਆਪਾਂ ਦੀਪ ਮਠਾਰੂ ਦੀ ਤਰ੍ਹਾਂ ਮਹਾ ਫੁੱਦੂ ਮੁੰਡਾ ਜੰਮਣਾ। ਕਰੋ ਪਲੀਜ਼, ਗੋ ਔਨ। ਅਗਰ ਆਪਾਂ ਕਿਸੇ ਦਾ ਸਪੋਰਟ ਕਰਦੇ, it means ਉਹਦੀ ਹਰਕਤਾਂ ਨੂੰ ਗ੍ਰੀਨ ਸਿਗਨਲ ਦੇ ਰਹੇ ਹਾਂ। ਮੈਂ ਮੇਰਾ ਕੋਈ ਸਪੋਰਟ ਕਰੇਗਾ, ਕਿਤੇ ਨਾ ਕਿਤੇ ਉਹ ਮੇਰੀਆਂ ਗਾਲਾਂ ਨੂੰ ਸ਼ਾਇਦ ਕਿਤੇ ਨਾ ਕਿਤੇ ਜਸਟੀਫਾਈ ਕਰੇਗਾ। ਠੀਕ ਹੈ, ਗਾਲਾਂ ਕੱਢਦੀ, ਮੈਂ ਬਗੈਰ ਵਜ੍ਹਾ ਤੋਂ ਗਾਲਾਂ ਨਹੀਂ ਕੱਢਦੀ ਕਿਸੇ ਜੈਨੂਅਨ ਬੰਦੇ ਨੂੰ। ਜਿਹੜਾ ਸੱਚਾ ਬੰਦਾ, ਮੈਂ ਉਹਨੂੰ ਕਦੇ ਗਾਲਾਂ ਨਹੀਂ ਕੱਢੀਆਂ। ਮੈਨੂੰ ਵਜ੍ਹਾ ਚਾਹੀਦੀ ਹੈ, ਵਜ੍ਹਾ ਮੈਂ ਪਹਿਲੇ ਗਿਆ ਡੇ ਵੱਧ ਹੋ ਗਿਆ। ਬਿਨਾਂ ਕਿਸੇ ਵਜ੍ਹਾ ਤੋਂ ਮੈਨੂੰ ਛੇੜੋਗੇ, ਤੁਹਾਡੀ ਮੈਂ ਐਸੀ ਤੈਸੀ ਫੇਰਾਂਗੀ। ਸਵੇਰੇ, ਸ਼ਾਮ, ਜ਼ਿਕਰ, ਸਿਖਰ ਦੁਪਹਿਰ, ਅੱਧੀ ਰਾਤ, ਸਾਰੇ ਟਾਈਮ ਜਿਹੜਾ ਮੇਰੇ ਕੋਲ ਫ੍ਰੀ ਟਾਈਮ ਹੋਏਗਾ ਪਹਿਲਾਂ, ਠੀਕ ਹੈ? ਤੇ ਪਲੀਜ਼, ਹੈਗੀ ਹੈ ਨਾ ਤੁਹਾਡੇ ਧੀਆਂ, ਪਲੀਜ਼ ਥੋੜੀ ਜਿਹੀ ਵੱਡੀ ਹੋਏਗੀ ਨਾ ਧੀ, ਏਦਾਂ ਤੋਰਿਓ ਕਿ ਜਾ ਬੇਟੀ ਜਾ। ਚਾਹੇ ਤੁਸੀਂ ਬਾਹਰਲੀ ਕੰਟਰੀ ਹੋਵੋ ਹੋਵੋ ਤੇ ਫਿਰ ਤੋਰੋ ਨਾ ਤੁਸੀਂ। ਆ ਹਾਏ ਹਾਏ, ਤੁਸੀਂ ਤਾਂ ਹਿੱਕ ਠੋਕ ਕੇ ਕਹਿੰਦੇ ਹੋ, ਸਾਡੇ ਨੀ ਕੋਈ ਫਰਕ ਪੈਂਦਾ, ਸਾਡੀ ਜਨਾਨੀਆਂ ਚ ਨੰਗੀਆਂ ਫੜੀਆਂ ਜਾਣ, ਸਾਡੀ ਜਨਾਨੀਆਂ ਦੀ ਫੋਟੋਆਂ ਵੀਡੀਓ ਬਣਾਈ ਲਓ, ਕੋਈ ਚੱਕਰ ਨਹੀਂ, ਲੁੱਟੋ ਨਜ਼ਾਰੇ, ਲੰਗਰ ਲਾਇਆ ਸੀ ਆਪਣੀ ਜਨਾਨੀ ਦਾ, ਘਰ ਦੀਆਂ ਤੀਆਂ ਦਾ, ਚੱਖੋ ਫਿਰ ਜਿੰਨੇ ਜਿੰਨੇ ਚੱਖਣਾ। ਮੈਨੂੰ ਚਾਰ ਸਾਲ ਹੋ ਚੱਲੇ, ਠੀਕ ਹੈ, ਆਪਣੇ ਫੰਕਸ਼ਨ ਲਈ, ਆਪਣੇ ਇੰਜੋਇਮੈਂਟ ਲਈ ਕਹਿ ਲਓ ਜਾਂ ਉਦਾਂ ਹੀ ਉਦਾਂ ਹੀ ਆਪਣਾ YouTube channel ਬਣਾਇਆ ਤੇ ਮਾੜੀ ਮਾੜੀ ਨਿੱਕੀ ਨਿੱਕੀ ਰਿਕਾਰਡ ਕਰਕੇ ਆਪਣੇ ਜੋ ਦਿਮਾਗ 'ਚ ਵਿਚਾਰ ਆਏ, ਆਪਣੇ ਆਰਗੈਨਿਕ ਵਿਚਾਰ ਰਿਕਾਰਡ ਕਰਕੇ ਸ਼ੇਅਰ ਕਰਨ ਲੱਗ ਪਈ। ਨਾ ਮੈਨੂੰ ਇਨਕਮ ਤੋਂ ਲੈਣਾ ਦੇਣਾ, ਨਾ ਡਾਲਰ ਤੋਂ, ਆਂਦੇ ਆ ਨਹੀਂ ਆਂਦੇ ਮੱਚਦਾ, ਠੀਕ ਹੈ। ਹੈਡਫੋਨ ਲਾ ਲਓ ਫਟਾਫਟ। ਤੇ ਮੇਨ ਚੀਜ਼, ਹਰ ਇੱਕ ਵੀਡੀਓ ਦੀ ਸ਼ੁਰੂਆਤ ਵਿੱਚ ਡਿਸਕਲੇਮਰ ਦਿੱਤਾ ਜਾਂਦਾ ਹੈ, ਰਾਈਟ? ਤੇ ਦੂਜੀ ਚੀਜ਼, ਹਮੇਸ਼ਾ ਮੇਰੀ ਗੱਲ ਨਾ ਤਾਂ ਬਲੌਗਰਾਂ ਦੇ ਹੱਕ 'ਚ ਗਈ ਹੈ, ਹੱਕ 'ਚ ਤਾਂ ਸ਼ਾਇਦ ਹੀ ਕਿਤੇ ਗਈ ਹੋਣੀ। ਜਿੱਥੇ ਚੰਗਾਈ ਹੈ ਮੈਂ ਉੱਥੇ ਚੰਗਾਈ ਬੋਲੀ ਹੈ। ਕਿੰਮੀ ਦੀ ਚੰਗਾਈ, ਉਹ ਡੌਗ ਲਵਰ ਹੈ, ਐਨੀਮਲ ਲਵਰ ਹੈ। ਤੇ ਇਹ ਕੀ ਨਾਮ ਹੈ, ਇੰਦਰ ਕਿਰਤ ਦੀ ਮੈਨੂੰ ਕੁਝ ਖਾਸ ਨਜ਼ਰ ਨਹੀਂ ਆਈ ਹੈਗੀ। ਨਰੂਲੇ ਕਿਤੇ ਕਿਤੇ ਬਹੁਤ ਚੰਗੇ ਕੰਮ ਵੀ ਕਰਦੇ ਨੇ। ਹੋਰ ਮਨਚੰਨ ਦੀ ਗੱਲ ਕਰਾਂ, ਜਿਹੜੇ ਜਲੰਧਰ ਵਾਲੀ ਆਵਾਜ਼ ਪੰਜਾਬ ਦੀ, ਉਹ ਬਹੁਤ ਅੱਛੀ ਸੋਚ ਲੈ ਕੇ ਤੁਰੀ ਹੈ ਸੱਸ ਨੂੰਹ ਦੇ ਰਿਸ਼ਤੇ ਦੇ ਵਿੱਚ।
ਹੋਰ ਵੀ ਬਹੁਤ ਸਾਰੇ ਬਲੌਗਰ ਹੈ ਜਿਨ੍ਹਾਂ ਦੇ ਵਿੱਚ ਬਹੁਤ ਸਾਰੀਆਂ ਚੰਗਾਈਆਂ ਨੇ, ਜਿਨ੍ਹਾਂ ਦੀ ਮੈਂ ਟਾਈਮ ਟੂ ਟਾਈਮ ਜ਼ਿਕਰ ਕੀਤਾ ਹੈ ਹਮੇਸ਼ਾ। ਨਾ ਮੈਂ ਕਹਿੰਦੀ ਕਿ ਬਲੌਗਰਾਂ ਨੂੰ ਗੋਲੀ ਮਾਰੋ, ਨਾ ਮੈਂ ਕਹਿੰਦੀ ਬਲੌਗਰਾਂ ਦੇ ਲਈ ਤੁਸੀਂ ਹੇਟ ਪਾ ਲਓ। ਨਹੀਂ, ਹੇਟ ਤਾਂ ਕਦੇ ਨਹੀਂ। ਯੂਟਿਊਬ ਦੀ ਗੱਲ ਯੂਟਿਊਬ ਦੇ ਉੱਤੇ ਬਣਾਓ, ਯੂਟਿਊਬ ਦੇ ਉੱਤੇ ਦਫਨ ਕਰੋ, ਫੋਨ ਬੰਦ ਕਰੋ ਤੇ ਭੁੱਲ ਜਾਓ ਕਿ ਕੁਛ ਸੀਗੀ ਗੱਲ। ਮੇਰਾ ਤਾਂ ਆਹ ਹਿਸਾਬ ਹੈ, ਰਾਈਟ? ਡੇ ਵਨ ਤੋਂ ਮੇਰਾ ਇਦਾਂ ਹੀ ਚੱਲਦਾ ਆ ਰਿਹਾ। ਸਾਹਮਣੇ ਤੋਂ ਕੋਈ ਬਲੌਗਰ ਆ ਕੇ ਬੁੰਡ ਪੰਗਾ ਲੈਂਦਾ ਤਾਂ ਮੈਂ ਕਰਾਰਾ ਜਵਾਬ ਦਿੰਨੀ ਆ। ਦੂਜੀ ਚੀਜ਼ ਗਾਲਾਂ ਨੂੰ ਲੈ ਕੇ ਮੇਰਾ ਡੇ ਵਨ ਤੋਂ ਕੰਟੈਂਟ ਐਸਾ ਹੈ, ਡੇ ਵਨ ਤੋਂ ਡਿਸਕਲੇਮਰ ਦੇ ਰਹੀ ਹਾਂ, ਫੇਰ ਵੀ ਤੁਸੀਂ ਸਾਰੇ ਮਾਂ ਚੁਦਾ ਲੈਂਦੇ ਹੋ ਆ ਕੇ, ਬੁੰਡ ਮਰਾ ਲੈਂਦੇ ਹੋ ਆ ਕੇ, ਹੈਂ, ਫੇਰ ਜਾ ਕੇ ਕਹਿੰਦੇ ਹੋ ਗਾਲਾਂ ਬੜੀ ਕੱਢਦੇ, ਫਿਰ ਭੈਣ ਦੇ ਲੋੜਿਓ ਇੱਥੇ ਬੁੰਡ ਮਰਾਉਣ ਆਉਂਦੇ ਹੋ। ਡਿਸਕਲੇਮਰ ਜਦ ਤੁਸੀਂ ਸੁਣ ਲੈਂਦੇ ਹੋ ਫਿਰ ਕਿਉਂ ਆਪਣੀ ਬੁੰਡ ਮਰਾਉਂਦੇ ਫਿਰਦੇ ਹੋ? ਕਿਉਂ ਗੰਢ ਖੋਲ ਕੇ ਬਹਿ ਜਾਂਦੇ ਹੋ ਅੱਗੇ, ਰਾਈਟ? ਤੇ ਹੁਣ ਗੱਲ ਕੀ, ਮੈਂ ਆਪਣੀ ਗੱਲ ਕਲੀਅਰ ਕਰਤੀ ਬਈ ਮੇਰਾ ਕੰਟੈਂਟ ਐਸਾ ਹੈ। ਰਹੀ ਗੱਲ ਚੇਂਜ ਕਰਨ ਦੀ, ਮੈਂ ਕਿਸੇ ਨੂੰ ਕਹਿੰਦੀ ਨਹੀਂ ਕਿ ਤੁਸੀਂ ਚੇਂਜ ਕਰੋ। ਇੱਕ ਆਪਣਾ ਰਿਵਿਊ ਦਿੰਨੀ ਆ ਆਪਣੀ ਰੋਸਟਿੰਗ ਵੀਡੀਓ ਦੇ ਥਰੂ, ਜਿਹਨੂੰ ਮੈਂ ਰੋਸਟਿੰਗ ਕਹਿੰਦੀ ਆ, ਬਾਕੀ ਪਤਾ ਨਹੀਂ ਜੋ ਮਰਜ਼ੀ ਕਹੀ ਜਾਣ, ਹੋਏ ਗੰਦਾ ਫਲਾਨਾ ਢਿਮਕਣਾ। ਬਾਕੀ ਮੈਨੂੰ ਚੇਂਜ ਕਰਨਾ, ਮੇਰਾ ਚੈਨਲ ਮੇਰਾ ਫੋਨ, ਮੈਂ ਕਰ ਲਾਂਗੀ, ਕਰਨਾ ਹੋਏਗਾ ਤਾਂ ਕੋਸ਼ਿਸ਼ ਵਿੱਚ ਚੱਲ ਮੇਰੀ ਸਾਰੀ ਐਕਸਪੈਰੀਮੈਂਟ ਮੈਂ ਕਰਦੀ ਹੁੰਦੀ ਆ। ਟੌਪਿਕ ਮੇਰੇ ਹਮੇਸ਼ਾ ਕੁਛ ਨਾ ਕੁਛ ਡਿਫਰੈਂਟ ਐਡ ਅਪ ਹੁੰਦੇ ਰਹਿੰਦੇ ਆ। ਨਾ ਮੈਂ ਕਦੀ ਪਰਵਾਹ ਕੀਤੀ ਵਿਊ ਘੱਟ ਆਉਂਦੇ ਇਸ ਪਾਸੋਂ ਤਾਂ ਮੈਂ ਨਹੀਂ ਬਣਾਣੀ, ਨਹੀਂ ਮੈਨੂੰ ਬਣਾਣੀ ਸੀ ਧਰੁਵ ਰਾਠੀ ਤੇ ਮੈਂ ਬਣਾਈ ਜਿੰਨੀ ਮੇਰੀ ਔਕਾਤ ਸੀਗੀ, ਜਿੰਨੀ ਮੇਰੀ ਸਮਝ ਸੀਗੀ ਬਣਾਈ। ਟਾਈਮ ਟੂ ਟਾਈਮ ਮੈਂ ਟਾਈਮ ਟੂ ਟਾਈਮ ਗੱਲ ਛੇੜਦੀ ਹੁੰਦੀ ਆ, ਜਿਹੜੇ ਟੌਪਿਕ ਮੈਨੂੰ ਲੱਗਦੇ ਆ, ਮੈਂ ਛੇੜਦੇ ਹੈਗੇ ਆ। ਹੁਣ ਤੁਸੀਂ ਸਾਰੇ ਡਿਸਾਈਡ ਨਹੀਂ ਕਰੋਗੇ, vlogger ਨਾ ਬਲੌਗਰਾਂ ਨੇ ਆਪਣੇ ਬਲੌਗਾਂ 'ਚ ਕੀ ਬਣਾਉਣਾ ਉਹ ਮੈਂ ਡਿਸਾਈਡ ਨਹੀਂ ਕਰਾਂਗੀ। ਬਲੌਗਰਾਂ ਨੇ ਬਲੌਗ ਬਣਾ ਲਿਆ, ਉਹਦੇ ਉੱਤੇ ਮੈਨੂੰ ਚੰਗਾ ਮਾੜਾ ਜੋ ਲੱਗਿਆ ਉਨ- ਉਹਨਾਂ ਦਾ ਮੈਂ ਬੋਲ ਦਿੱਤਾ। ਸਿਰਫ ਬਲੌਗਾਂ ਦੇ ਉੱਤੇ, ਬਲੌਗਾਂ 'ਤੇ ਜੋ ਦਿਖਾਇਆ, ਜੋ ਉਹਨਾਂ ਨੇ ਬੋਲਿਆ, ਉਹਨਾਂ ਦੇ ਉੱਤੇ ਮੇਰੀ ਟਿੱਪਣੀ, ਰਾਈਟ? ਫਿਰ ਤੁਸੀਂ ਮੇਰੀ ਗਾਲਾਂ ਦੇ ਉੱਤੇ ਤੁਸੀਂ ਜਿੱਦਾਂ ਦੀ ਮਰਜ਼ੀ ਟਿੱਪਣੀ ਕਰ ਸਕਦੇ ਹੋ ਕਿ ਹਾਂ ਹਾਏ ਕਿੰਨੀ ਗੰਦੀ ਹੈ, ਗਾਲਾਂ ਕੱਢਦੀ ਹੈ, ਪਤਾ ਨਹੀਂ ਮਾਂ ਪਿਓ ਨੇ ਕੀ ਸਿਖਾਇਆ ਹੋਣਾ, ਪਤਾ ਨਹੀਂ ਆਪਣੇ ਬੱਚੇ ਨੂੰ ਕੀ ਸਿਖਾਉਂਦੀ ਹੋਣੀ, ਹਾਏ ਕਿੰਨੀ ਗਾਲਾਂ ਕੱਢਦੀ ਹੈ। ਭਾਈ ਮੈਂ ਗਾਲਾਂ ਕੱਢਦੀ ਹਾਂ ਠੋਕ ਵਜਾ ਕੇ, ਆ ਐਮ ਜੇ ਕੌਰ ਦੀ ਤਰ੍ਹਾਂ, ਗੁਰਬਾਨੀ ਦੀ ਤਰ੍ਹਾਂ ਭੀਗੀ ਬਿੱਲੀ ਬਣ ਕੇ ਹੋਈ ਹਾਏ ਹਾਏ ਪਲੀਜ਼ ਹਾਏ ਮੈਨੂੰ ਏਦਾਂ ਬੋਲ ਦਿੱਤਾ, ਮੇਰਾ ਕਰੈਕਟਰ ਅਸੈਸੀਨੇਸ਼ਨ ਕਰਤਾ। ਮਾਂ ਦਾ ਫੁੱਦਾ ਜਿਹੜਾ ਐਸਾ ਕਰੇ, ਮੇਰਾ ਆ ਜਵਾਬ ਹੋਏਗਾ ਉਸ ਸਿਚੁਏਸ਼ਨ 'ਚ, ਮਾਂ ਚੋਦ ਕੇ ਰੱਖ ਦੂੰਗੀ। ਮੇਰੇ ਮਾਪਿਆਂ ਨੇ ਆ ਸਿਖਾਇਆ, ਤੁਹਾਡੀ ਤਰ੍ਹਾਂ ਡਰ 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 ਕੇ ਨਹੀਂ ਜੀਣਾ ਸਿਖਾਇਆ। ਹਾਏ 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 ਡਰ ਲੱਗ ਗਿਆ, ਹਾਏ ਹਾਏ ਕੋਈ ਆਵੇ, ਕੋਈ ਬੀਇੰਗ ਅ ਗਰਲ ਮੈਨੂੰ ਕੋਈ ਬਚਾਉਣ ਦੇ ਲਈ ਕੋਈ ਮਰਦ ਆਵੇ, ਕੋਈ ਬੰਦਾ ਆਵੇ, ਕੋਈ ਬਚਾਵੇ, ਮੇਰੇ ਹੱਕ 'ਚ ਆਵੇ। ਔਰ ਦੂਜੀ ਗੱਲ ਕੀ ਆ ਰਹੀ ਹੈ ਕਿ ਕੱਲ ਅਮਨ ਕੌਰ ਦੀ ਜਿਹੜੀ ਲਾਈਵ ਦਾ ਸੀਨ ਸੀਗਾ, ਅਮਨ ਕੌਰ ਨੇ ਕਿਹਾ ਕਿ ਸਾਡੇ ਕੋ ਕਿਉਂ ਨਹੀਂ ਆਈ। ਅਮਨ ਕੌਰ ਭੈਣ ਜੀ, ਹੁਣ ਤੂੰ ਵੀ ਸੁਣ ਅਮਨ ਕੌਰ, ਤੂੰ ਵੀ ਸੁਣ ਲੈ, ਮੇਰੇ ਤੋਂ ਪ੍ਰਸ਼ਾਦਾ ਲੈ ਕੇ ਜਾ। ਤੂੰ ਕਹਿੰਦੀ ਹੈ ਨਾ ਕਿ ਸਾਡੇ ਕੋਲ ਨਹੀਂ ਆਈਆਂ, ਕਿਉਂ ਆਉਣਗੀਆਂ ਸਾਡੇ ਕੋਲ, ਸਾਡੇ ਟੱਟੇ ਨਹੀਂ ਲੱਗੇ ਹੋਏ ਜਿਹੜੇ ਸਾਡੇ ਕੋਲ ਆਉਣਗੀਆਂ। ਸਿੱਧੀ ਕੋਰੀ ਗੱਲ ਹੈ, ਸਿੱਧੀ ਜਿਹੀ ਗੱਲ ਹੈ ਵੀ ਬੀਇੰਗ ਅ ਲੇਡੀ ਹੈ, ਕੰਫਰਟੇਬਲ ਆਪਾਂ ਇੱਕ ਲੇਡੀ ਨਾਲ ਹੋ ਸਕਦੇ ਹਾਂ ਕਿ ਇਦਾਂ ਇਦਾਂ ਗੱਲ ਹੈ, ਖੁੱਲ ਕੇ ਗੱਲ ਕਰ ਸਕਦੇ। ਨਹੀਂ ਆਈਆਂ। ਹੁਣ ਉਹੀ ਚੀਜ਼ ਦੇਖ ਲਓ, ਜਿਹੜੀਆਂ ਜਿਹੜੀਆਂ ਕੁੜੀਆਂ ਫੋਰ ਬਾਈ ਫੋਰ ਭੈਣੇ, ਤੂੰ ਵੀ ਵਿੱਚ ਸਵਾਦ ਲੈ ਰਹੀ ਸੀ ਜਦ ਐਮ ਜੇ ਕੌਰ ਨੂੰ ਗਾਲਾਂ ਪੈ ਰਹੀਆਂ ਸੀ, ਉੱਥੇ ਗਾਲਾਂ ਦੇ ਵਿੱਚ ਤੇਰਾ ਵੀ ਨਾਮ ਹੈ। ਆਈ ਜੀ ਕ੍ਰਿਸ਼ਨ, ਉਹ ਤਾਂ ਸਭ ਤੋਂ ਵੱਡਾ, ਮੈਨੂੰ ਨਹੀਂ ਪਤਾ ਉਹਦਾ ਜੈਂਡਰ ਕੀ ਹੈਗਾ ਹੈ। ਜਦ ਜਦ ਰੋਮੀ ਦੇ ਬਿਆਨ ਆਏ, ਕੁੜੀਆਂ ਦੇ ਖਿਲਾਫ ਬਿਆਨ ਆਏ ਹੈ, ਜਦ ਜਦ ਰੋਮੀ ਨੇ ਬਕਵਾਸ ਕੀਤੀ, ਆਪਣੀ ਘਟੀਆ ਸੋਚ ਦਾ ਪ੍ਰਦਰਸ਼ਨ ਕੀਤਾ, ਉਸ ਟਾਈਮ ਉਹਦੇ ਲਾਈਵਾਂ ਦੇ ਵਿੱਚ ਫੁੱਲ ਸਵਾਦ ਲੈ ਰਹੀਆਂ ਸੀਗੀਆਂ ਸਾਰੀਆਂ, ਜਿਹੜੀ ਹੁਣ ਭੀਗੀ ਬਿੱਲੀਆਂ ਬਣ ਕੇ ਦੂਜੇ ਪਾਸੇ ਲੱਗੀਆਂ ਹੋਈਆਂ। ਕੀ ਵਟ ਇਹ ਤੁਹਾਨੂੰ ਕੀ ਮੁੰਡਿਆਂ ਦੀ ਗੈਦਰਿੰਗ ਚਾਹੀਦੀ ਹੈ? ਕੁੜੀਆਂ 'ਚ ਕੋਈ ਤੁਹਾਨੂੰ ਬੋਲਦੀ ਹੈ? ਤੁਹਾਨੂੰ ਉਹੀ ਟੱਟੇ ਹੀ ਚਾਹੀਦੇ ਹੈਗੇ ਆ ਸਹਾਰੇ ਦੇ ਟੱਟਿਆਂ ਤੇ ਚੜ੍ਹ ਕੇ ਤੁਹਾਨੂੰ ਹਾਏ ਸੇਫਟੀ ਮਹਿਸੂਸ ਹੋਏਗੀ। ਉਹ ਤੁਹਾਡੀ ਚੋਇਸ ਹੈ। ਐਟਲੀਸਟ ਤੁਹਾਡੀ ਤਰ੍ਹਾਂ ਚੂਤੀਆ ਨਹੀਂ ਬਣਾਇਆ ਮੇਰੇ ਮਾਪਿਓ ਨੇ। ਮੈਂ ਬਦਤਮੀਜ਼ ਹਾਂ, ਸਿਰੇ ਦੀ ਬਦਤਮੀਜ਼, ਮੈਂ ਮਾਂ ਚੋਦ ਕੇ ਰੱਖ ਦਾਂਗੀ ਜਿਹੜਾ ਕੋਈ ਬਕਵਾਸ ਕਰੇਗਾ। ਮੈਨੂੰ ਲੋੜ ਨਹੀਂ ਹੈ ਕੋਈ ਆ ਕੇ ਵਿਰਦੀ ਵਰਗਾ ਜਾਂ ਕੋਈ ਆ ਕੇ ਰੋਮੀ ਵਰਗਾ ਜਾਂ ਰਿੰਪਲ ਵਰਗਾ ਜਾਂ ਜੱਟਵੈ ਵਰਗਾ ਜਾਂ ਅਮਨ ਕੌਰ ਵਰਗੀ ਜਨਾਨੀਆਂ ਮੈਨੂੰ ਪ੍ਰੋਟੈਕਟ ਕਰਨਗੀਆਂ। ਔਰ ਭਾਜੀ, ਸਭ ਤੋਂ ਵੱਡੀ ਗੱਲ, ਵਿਰਦੀ ਭਾਜੀ, ਤੁਸੀਂ ਕਹਿੰਦੇ ਪਏ ਜੀ ਇਹ S two R two ਨੂੰ ਕਿਉਂ ਨਹੀਂ ਬੋਲਿਆ ਅਮਨ ਕੌਰ ਨੇ ਕਿ ਤੂੰ ਇੰਨਾ ਗੰਦਾ ਰੋਸਟ ਕੀਤਾ ਰੋਮੀ ਦੇ ਲਈ, ਹਰਪ੍ਰੀਤ ਗੁਰਪ੍ਰੀਤ ਲਈ, ਬਹੁਤ ਗੰਦਾ, ਬਹੁਤ ਗੰਦਾ। ਓਏ ਹੋਏ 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 ਭਾਜੀ, ਤੁਸੀਂ ਤਾਂ ਆਪਣੀ ਬੁੰਡ ਮਰਵਾ ਚੁੱਕੇ ਹੋ ਹੈ। ਤੁਸੀਂ ਤਾਂ ਹੱਥ ਕਰੇ ਖੜੇ ਕਰਤੇ ਬਈ ਮੇਰੀ ਜਨਾਨੀ ਨੂੰ ਚਾਹੇ ਨੰਗਾ ਲਟਾਓ, ਚੋਦੋ, ਠੋਕੋ ਜਿਹਨੇ ਠੋਕਣਾ ਹੈ, ਐਡਿਟ ਕਰੋ, ਮਾਂ ਚੋਦੋ, ਤੁਹਾਨੂੰ ਕੋਈ ਫਰਕ ਨਹੀਂ ਪੈਂਦਾ। ਪਰ ਮੇਰੇ ਬੱਚਿਆਂ ਦੇ ਉੱਤੇ ਕਮੈਂਟ ਕੀਤਾ ਕਿਸੇ ਨੇ ਤਾਂ ਮੈਂ ਮਾਂ ਚੋਦ ਕੇ ਰੱਖ ਦੇਣੀ ਉਸ ਬੰਦੇ ਦੀ। ਮੈਂ ਸੱਤ ਖੂਨ ਵੀ ਕਰਾਂ, ਇਹਨਾਂ ਨੂੰ ਜਾਨੋਂ ਵੀ ਮਾਰਦਾ, ਮੈਂ ਉਹ ਵੀ ਕਰਨ ਤੱਕ ਤਿਆਰ ਹਾਂ ਜੇ ਮੇਰੇ ਬੱਚਿਆਂ ਤੱਕ ਆਏਗੀ ਗੱਲ। ਤੁਸੀਂ ਹੋਵੋਗੇ, ਤੁਸੀਂ ਹੋਵੋਗੇ ਬੇਸ਼ਰਮ, ਤੁਹਾਨੂੰ ਕੋਈ ਪਰਵਾਹ ਨਹੀਂ ਆਪਣੀ ਜਨਾਨੀ ਦੀ, ਨੰਗੀ ਫਿਰਦੀ ਹੋਵੇ, ਚਾਹੇ ਨੰਗੀ ਕਰਕੇ ਐਡਿਟ ਕਾਮਾ ਸੂਤਰ ਦੀ ਸਾਰੀਆਂ ਪੋਜ਼ਾਂ ਲਾ ਕੇ ਪਾ ਦੇਵੇ ਨੈਟ ਤੇ, ਤੁਹਾਨੂੰ ਨਹੀਂ ਪਰਵਾਹ। ਮੈਨੂੰ ਮੇਰੇ ਬੱਚਿਆਂ ਦੀ ਬਹੁਤ ਪਰਵਾਹ ਹੈ। ਐ ਜੋ ਇੱਥੇ ਮੇਰੇ ਸਾਹਮਣੇ ਡਬਲ ਡਬਲ ਨਹੀਂ ਚੱਲਣਾ ਲੱਗੇ ਤਾਂ ਗਿਆਨ ਚੋਦਨ ਲਗਾ ਲਗਾ ਸਾਰੇ ਸਾਰੇ ਲੱਗੇ ਹੋਏ ਪਏ ਜੇ ਲੋੜੇ ਬੁੰਡ ਮਰਾਨ ਨੂੰ। ਅੱਛਾ ਇਹ ਦੈ ਜੀ ਅਸੀਂ ਬਲੌਗਰਾਂ ਦਾ ਸਾਥ ਦੇਣਾ, ਚੁੰਗ ਲੈ ਜਾ ਕੇ ਫੁੱਦ ਚ ਵੜ ਜਾ ਉਹਦੇ ਮੀਨੂ ਦੇ, ਵੜ ਜਾ, ਵੜ ਜਾ, ਵੜ ਜਾ, ਫੜ ਜਾ, ਫੜ ਜਾ, ਕਰ ਲੈ, ਕਰ ਲੈ, ਕਰ ਲਓ ਆਪਣੀਆਂ ਧੀਆਂ ਭੈਣਾਂ ਨੰਗੀਆਂ ਕਰ ਲਓ, ਸਾਨੂੰ ਕੀ, ਬੁੰਡ ਬੁੰਡ ਮਰਾ ਲਿਓ। ਹੁਣ ਤੁਹਾਨੂੰ ਡਰ ਲੱਗ ਰਿਹਾ, ਤੁਸੀਂ ਜੇ ਬਲੌਗਿੰਗ ਕਰਨਾ ਚਾਹੁੰਦੇ ਹੋ ਕਰ ਲਓ, ਤੁਹਾਡੇ ਹੱਥ ਰੋਕੇ ਆ? ਕਿਸੇ ਵੀ ਧੀ ਭੈਣ ਦੇ, ਕਿਸੇ ਵੀ ਕੁੜੀ ਦੇ ਹੱਥ ਰੋਕੇ ਆ ਜਾਂ ਕਿਸੇ ਨੂੰ ਬੰਨ ਕੇ ਰੱਖਿਆ? ਨਹੀਂ ਨਾ। ਕਰੋ ਬਲੌਗਿੰਗ, ਕਰੋ ਬਲੌਗਿੰਗ, ਰੋਸਟਿੰਗ ਹੋ ਜਾਏਗੀ, ਡਰ ਲੱਗਦਾ ਫਿਰ ਡਰੀ ਚਲੋ, ਡਰੀ ਚਲੋ ਜੀ, ਕਰ ਲਓ ਬਲੌਗਿੰਗ। ਬਲੌਗਿੰਗ ਕਦ ਕਿਹਾ ਮੈਂ, ਕਦ ਕਿਹਾ ਕਿ ਬਲੌਗਿੰਗ ਗਲਤ ਕੰਟੈਂਟ ਹੈ? ਬਲੌਗਿੰਗ ਗਲਤ ਨਹੀਂ ਹੈ, ਲੇਕਿਨ ਵਧੀਆ ਬਲੌਗਿੰਗ ਵੀ ਹੁੰਦੀ ਹੈ। ਬਹੁਤ ਸਾਰੇ ਐਗਜ਼ਾਮਪਲ ਹੈ, ਜਿਹੜੇ ਵੱਡੇ ਅਪ ਲੈਵਲ ਦੇ ਅਪਰ ਕਲਾਸ ਜਿਹੜੇ ਹੈਗੇ ਨਾ ਬਲੌਗਰ, ਉਹ ਬਹੁਤ ਸੋਹਣੀ ਬਲੌਗਿੰਗ ਕਰ ਰਹੇ ਨੇ। ਔਰ ਕੁਝ ਜਿਹੜੇ ਹੈਗੇ ਪੰਜਾਬ ਚੋਂ ਵੀ ਵੀਰ ਵੀਰ ਰਾਮਗੜੀਆ ਹੈਗਾ, ਟਰੈਵਲ vlogger ਹੈਗੇ, ਫੂਡ vlogger ਹੈਗੇ ਕਈ ਸਾਰੇ। ਮੀਨੂ ਜੋ ਕਰ ਰਹੀ ਹੈ ਫੂਡ ਬਲੌਗਿੰਗ ਨਹੀਂ ਕਰ ਰਹੀ, ਫੂਡ ਬਲੌਗਿੰਗ ਕਰ ਰਹੇ, ਲੇਕਿਨ ਹੈਲਥ ਵੀ ਆਪਣੀ ਇੱਕ ਕੰਸਰਨ ਹੈ, ਇੱਕ ਫਿਕਰ ਹੈ ਕਿ ਤੇਰਾ ਬੱਚਾ ਹੈ ਯਾਰ, ਥੋੜਾ ਜਿਹਾ ਜੇ ਸਾਡੇ ਮੇਰੇ ਕਹੇ ਤੇ ਕੁਝ ਸੁਣ ਲਵੇ, ਸਮਝ ਪੈ ਜਾਵੇ ਤਾਂ ਕੀ ਮਾੜਾ। ਮੀਨੂ ਨੂੰ ਤੂੰ ਕਹਿਣਾ ਪਿਆ ਕਿ ਸਾਰੇ ਮਤਲਬ ਬਲੌਗਰਾਂ ਦੇ ਖਿਲਾਫ ਹੈ। ਮੈਂ ਮੀਨੂ ਦਾ ਵੱਧ ਚੜ ਕੇ ਸਪੋਰਟ ਕੀਤਾ। ਮੈਂ ਮਹਿਕ ਦੇ ਕੰਮ 'ਚ ਸਹੀ ਸਰੇਆਮ ਕਿਹਾ ਭਈਆ ਮੈਂ ਮਹਿਕ ਮੈਂ ਨਹੀਂ ਛੇੜ ਸਕਦੀ ਭਈਆ, ਮੇਰੇ ਵੱਸ ਦਾ ਨਹੀਂ ਹੈ। ਲਗਾਤਾਰ ਭੈਣ ਚੋ ਇੱਕ ਦੇ ਉੱਤੇ ਚੜੇ ਰਹੋ। ਹੁਣ ਰੋਮੀ ਦੇ ਉੱਤੇ ਜਿੰਨਾ ਚੜਿਆ ਜਾ ਸਕਦਾ ਸੀ ਚੜ ਗਏ ਭਈਆ, ਠੋਕ ਲਿਆ ਨੂੰ ਜਿੰਨਾ ਠੋਕਿਆ ਜਾ ਸਕਦਾ ਸੀ। ਹੋਰ ਕਿੰਨਾ ਦਾ ਹੋਰ ਇਸ ਤੋਂ ਵੱਧ ਨਹੀਂ ਆਪਣੀ ਕਪੈਸਿਟੀ, ਐਡਾ ਦੋਗਲਾ ਨਹੀਂ ਚੱਲਣਾ ਇੱਥੇ।
ਓਏ ਅਸੀਂ ਅਦਾਲਤ ਲਾ ਕੇ ਬੈਠੇ ਆ, ਅਸੀਂ ਫਲਾਨਾ ਲਾ ਕੇ ਬੈਠੇ ਆ। ਇੱਕ ਅਹ, ਅਹ, ਵਿਰਦੀ ਆਪਣਾ ਸਮਾਨ ਦਿਖਾ ਰਿਹਾ ਸੀ ਸਭ, ਉਹ ਸਮਾਨ ਨਹੀਂ ਮਤਲਬ ਅਹ, ਆਪਣਾ ਔਜ਼ਾਰ ਜਿਹੇ ਦਿਖਾ, ਔਜ਼ਾਰ ਨਹੀਂ ਮਤਲਬ ਕੀ ਕਹਿੰਦੇ ਆ ਉਹਨੂੰ, ਆਪਣਾ ਸੈਟਅਪ ਦਿਖਾ ਰਿਹਾ ਸੀਗਾ, ਠੀਕ ਹੈ। ਇਹ ਇੰਨੇ ਦਾ, ਉਹ ਓਨੇ ਦਾ, ਸਾਲੇ ਸਾਡੇ ਰੋਸਟਰਾਂ ਦੀ ਬੁੰਡ ਮਾਰ ਕੇ ਤੂੰ ਪੈਸੇ ਪੂਰੇ ਕਰਨੇ ਹੈਗੇ ਆ, ਇੰਨੇ ਦਾ ਤਾਂ ਉਹ ਓਨੇ ਦਾ। ਕਮਾਲ ਹੈ। ਚੰਗੀ ਭਲੀ ਸਿੱਧੀ ਸਪਸ਼ਟ ਨ- ਸਰਲ ਭਾਸ਼ਾ 'ਚ ਪਿਆਰ ਨਾਲ ਮੁਹੱਬਤਾਂ ਨਾਲ ਗੱਲਾਂ ਨਿਬੜ ਸਕਦੀਆਂ ਸੀ, ਪਰ ਨਹੀਂ, ਗਾਲਾਂ ਕਿਉਂ ਮਾਰਨੀਆਂ, ਲਾ ਲਾ ਹੁਣ ਚੁੱਕਣਾ ਜੇ ਉਂਗਲ ਕਰ ਲਈ। ਇਹ ਵੀਡੀਓ ਲਗਾ ਕੇ ਜਾਂ ਉਦਾਂ ਹੀ ਵਰਬਲੀ ਆਪਸ 'ਚ ਨਾ ਚਾਰ ਪੰਜ ਛੇ ਜਣੇ ਜਿਹੜੇ ਪੱਕੇ ਪੱਕੇ ਆਂਦੇ ਹੈਗੇ ਤੁਹਾਡੇ ਲਾਈਵ ਦੇ ਵਿੱਚ, ਉਹ ਕਰ ਲਿਓ ਗੋਸਿਪ, ਕਰ ਲਿਓ ਚੁਗਲੀਆਂ ਕਰ ਲਿਓ, ਹਾਏ ਕਿੰਨੀ ਗੰਦੀ ਹੈ। ਚਲੋ ਮੈਂ ਹੀ ਕਰਕੇ ਮੈਂ ਤੁਹਾਨੂੰ ਹਿੰਟ ਦੇ ਦਿੰਦੀ ਹਾਂ, ਕਰੈਕਟਰਲੈਸ ਯਾਰ, ਇਹ ਤਾਂ ਲੁੱਚੀ ਲਫੰਗੀ ਹੋਣੀ, ਕਿੰਨੀਆਂ ਗੰਦੀਆਂ ਗਾਲਾਂ ਕੱਢਦੀ ਹੈ। ਅਸੀਂ ਆਪਣਾ ਅਸੀਂ ਆਪਣੇ ਸੰਸਕਾਰ ਛੱਡ ਦਈਏ, ਮੈਨੂੰ ਨਹੀਂ ਪਤਾ ਗੱਲ ਕਿੰਨੇ ਗਏ ਸੀ, ਸੰਸਕਾਰ ਛੱਡ ਦਈਏ ਹੈਂ? ਸੰਸਕਾਰ ਕਾਹਦੇ ਸੰਸਕਾਰ, ਕਾਹਦੇ ਸੰਸਕਾਰ? ਛੇ ਛੇ ਘੰਟੇ ਤੁਸੀਂ ਲਾਈਵ 'ਚ ਅਮ, ਪਤਾ ਨੀ ਕਿਵੇਂ ਬੈਠੀਆਂ ਨੇ, ਨਾ ਅੱਗੇ ਕੋਈ ਨਾ ਫੈਮਿਲੀ ਕੋਈ ਨਾ ਵਾਸਤਾ ਕੋਈ ਤੁਹਾਡਾ, ਮੂੰਹ ਚੱਕ ਕੇ ਬਹਿ ਗਈਆਂ ਇੱਥੇ। ਕਾਹਦੇ ਸੰਸਕਾਰ ਤੁਹਾਡੇ ਹੈਂ? ਸੰਸਕਾਰ ਕਾਹਦੇ? ਘਰ 'ਚ ਹੈ ਨੀ ਕੋਈ, ਮਾਂ ਨੀ ਹੈ, ਪਿਓ ਨੀ ਹੈ, ਭੈਣ ਨੀ ਹੈ, ਭਰਾ ਨੀ ਹੈ, ਹਸਬੰਡ ਨੀ ਹੈ, ਇਨ-ਲਾਜ਼ ਨੀ ਹੈ, ਕੌਣ ਨੀ ਹੈ, ਬੱਚੇ ਨੇ ਕੀ, ਕੌਣ ਨੀ ਹੈਗਾ ਤੁਹਾਡੇ ਆਲੇ ਦੁਆਲੇ? ਇੱਥੇ ਐਮ ਜੇ ਕੌਰ ਆ ਰਹੀ ਹੈ, ਇੱਥੇ ਗੁਰਬਾਨੀ ਆ ਰਹੀ ਹੈ। ਗੁਰਬਾਨੀ ਤਾਂ ਡੇ ਵਨ ਤੋਂ ਭੈਣ ਚੋਦ ਨਾ ਤਿੰਨਾਂ ਦੇ ਟੱਟੇ ਮੂੰਹ 'ਚ ਪਾ ਕੇ ਬੈਠੀ ਹੋਈ ਹੈ। ਫੇਰ ਕਹਿੰਦੀ ਕਿ ਮੇਰੀ ਬੁੰਡ ਮਾਰ ਲਈ, ਮੇਰੀ ਬੁੰਡ ਮਾਰ ਲਈ, ਮੇਰੀ ਬੁੰਡ ਮਾਰ ਲਈ। ਹੈਂ ਪੈਸੇ ਇੱਕੀ ਅਕਤੂਬਰ, ਅਮ, ਅਕਤੂਬਰ ਦੇ ਮਹੀਨੇ ਦੀ ਗੱਲ ਹੈ ਸ਼ਾਇਦ, ਗੁਰਬਾਨੀ ਤੋਂ ਪੈਸੇ ਮੰਗੇ ਹੋਣੇ। ਇੱਕੀ ਅ, ਅਕਤੂਬਰ ਮਿਡ ਤੱਕ ਲਾ ਲਓ ਜਾਂ ਅ, ਅਕਤੂਬਰ ਲਾਸਟ ਦਾ ਲਾ ਲਓ ਵੀਕ ਹੈ। ਉਸ ਤੋਂ ਪਹਿਲੇ ਤੱਕ ਰੋਮੀ ਨੇ ਅਨਾਪ ਸ਼ਨਾਪ ਅਨਾਪ ਸ਼ਨਾਪ ਅਨਾਪ ਸ਼ਨਾਪ ਬਕਿਆ। ਉਸ ਟਾਈਮ ਤੱਕ ਗੁਰਬਾਨੀ ਹਾ ਹਾ ਹੀ ਹੀ ਹਾ ਹਾ ਹੀ ਹੀ ਲੱਗੀ ਹੋਈ ਸੀਗੀ, ਪਰ ਟੱਟੇ ਮੂੰਹ 'ਚ ਪਾ ਕੇ ਬੈਠੀਆਂ ਹੋਈਆਂ ਸੀਗੀਆਂ ਸਾਰੀਆਂ। ਫੋਰ ਬਾਈ ਫੋਰ ਵੀ ਆਈ ਜੀ ਕ੍ਰੀਏਸ਼ਨ ਜੋ ਵੀ ਇਹਦਾ ਜੈਂਡਰ ਹੈਗਾ, ਔਰ ਜਿੰਨੇ ਵੀ ਲੱਲਾ ਪੱਪਾ ਜਿਹੜੇ ਹੈਗੇ ਸਾਰੇ ਇਹਨਾਂ ਦੇ ਮੂੰਹ 'ਚ ਪਾ ਕੇ ਬੈਠੇ ਹੋਏ ਸੀ ਉਹਦਾ। ਔਰ ਆ ਗੁਰਪ੍ਰੀਤ ਭਾਜੀ ਜਿਹੜੇ ਅ, ਨਾਲ ਆਉਂਦੇ ਆ, ਵਿਰਦੀ ਮੁੰਡੇ ਦੇ ਨਾਲ ਆਉਂਦੇ ਆ, ਭਾਜੀ ਤੁਸੀਂ ਕੀ ਕਿਹਾ ਸੀਗਾ? ਮੇਰੇ ਮੂੰਹ ਤੇ ਚਪੇੜਾਂ ਮਾਰ ਲਿਓ।
ਨਹੀਂ, ਮੈਨੂੰ ਨਾ ਭਾਈ ਕਹਿੰਦਾ ਕਹਿੰਦਾ ਤੂੰ ਤੂੰ ਵੀ ਉਹਨਾਂ ਨੂੰ ਦੇਖਦਾ, ਤੂੰ ਵੀ ਗਾਲਾਂ ਕੱਢੀਆਂ। ਮੈਂ ਕਿਹਾ ਮੇਰਾ ਕਮੈਂਟ ਕੱਢ ਦੇ, ਮੈਂ ਆਪਣੇ ਮੂੰਹ 'ਚ ਚਪੇੜਾਂ ਮਾਰੂ ਯੂਟਿਊਬ ਤੇ ਬਹਿ ਕੇ।
ਇੱਧਰ ਨੂੰ ਆ ਜਾਓ ਹੁਣ, ਇੱਧਰ ਨੂੰ ਲੁਧਿਆਣੇ ਨੂੰ ਆ ਜਾਓ ਫਟਾਫਟ ਜੁੱਤੀਆਂ ਖਾਣ ਨੂੰ। ਇਹ ਇਹ ਬੁੰਡ ਬਣਾਈ ਸੀ ਆ ਸਾਰੇ ਤੇ ਤੁਹਾਡੇ ਕਮੈਂਟ ਪਏ ਲਾਈਵਾਂ ਦੇ ਵਿੱਚ ਆ, ਤੁਹਾਡੇ ਹੀ ਕਮੈਂਟ ਹੈ ਨਾ। ਮੇਰੇ ਜੁੱਤੀਆਂ ਮਾਰ ਲਓ ਲਾ, ਦੱਸੋ ਕਿਹੜੀ ਜੁੱਤੀ ਖਾਓਗੇ, ਕਿਹੜੇ ਨੰਬਰ ਦੀ ਖਾਓਗੇ, ਕਿਹੜੇ ਮਟੀਰੀਅਲ ਦੇ ਖਾਓਗੇ, ਰਬੜ ਦੀ ਖਾਓਗੇ, ਲੈਦਰ ਦੀ ਖਾਓਗੇ, ਪਲਾਸਟਿਕ ਦੀ ਖਾਓਗੇ, ਕਿ ਡਾਂਗ ਘੋਟਣਾ ਹੀ ਚਾਹੀਏ ਚੱਲੇ ਤੁਹਾਡੇ ਲਈ? ਉਸ ਕਦੀ ਤਾਂ ਇੱਕ ਸਟੈਂਡ ਰੱਖ ਲਓ, ਕੋਈ ਤਾਂ ਜ਼ਬਾਨ ਰੱਖ ਲਓ। ਮੈਂ ਹਰ ਵਾਰੀ ਕਹਿੰਦੀ ਹਾਂ ਬਈ ਨਫ਼ਰਤ ਨਾ ਪਾਲੋ, ਹੇਟ ਨਹੀਂ ਦੇਣੀ ਚਾਹੀਦੀ ਕਿਸੇ ਨੂੰ, ਹੇਟ ਨਹੀਂ ਦੇਣੀ ਚਾਹੀਦੀ। ਮੇਰੀ, ਮੇਰੇ ਬੱਚਿਆਂ ਦੀ ਇਸ ਪੁਆਇੰਟ ਤੇ ਕਿ ਹਾਈ ਗਾਲਾਂ ਕੱਢਦੀ ਹੈ। ਰੋਮੀ ਨੂੰ ਮੈਂ ਕਿਉਂ ਕੀਤਾ, ਕਿਉਂ ਕੀਤਾ ਪਤਾ ਹੈ? ਸਭ ਤੋਂ ਪਹਿਲੇ ਵੀਡੀਓ ਮੇਰੀ ਆਈ ਸੀ ਰੋਮੀ ਦੇ ਖਿਲਾਫ, ਮੈਂ ਹਿੰਟ ਦਿੱਤਾ ਸੀ ਕੋਈ ਚੋਰ ਠੱਗ।
ਬੈਠੇ ਨੇ, ਗੈਂਗ ਬੈਠਾ ਹੋਇਆ। ਮੈਂ ਵਜ੍ਹਾ ਨਹੀਂ ਕਲੀਅਰ ਕੀਤੀ, ਮੈਨੂੰ ਨਹੀਂ ਪਤਾ ਗੁਰਬਾਨੀ ਗੁਰਬਾਨੀ ਦਾ ਕੀ ਸੀਨ ਸੀਗਾ। ਮੈਂ ਗੁਰਬਾਨੀ ਨਹੀਂ ਛੇੜਨਾ ਸੀ ਹਜੇ। ਉਹ ਜੋ ਮੈਟਰ ਮੈਂ ਡਿਸਕਲੋਜ਼ ਕਰਨਾ, ਉਹ ਹਜੇ ਮੈਂ ਡਿਸਕਲੋਜ਼ ਕਰਨਾ ਹੀ ਨਹੀਂ, ਛੇੜਨਾ ਹੀ ਨਹੀਂ ਹੈ, ਕਿਉਂਕਿ ਬੁੰਡ ਮਰਾ ਲਈ ਭੈਣ ਚੋ ਗੁਰਬਾਨੀ ਵਾਲੇ ਮੈਟਰ ਨੇ ਆ ਕੇ। ਜੇ ਗੁਰਬਾਨੀ ਵਾਲਾ ਮੈਟਰ ਨਾ ਹੁੰਦਾ ਨਾ, ਕਦ ਦਾ ਚਾਬੀ ਲੱਗ ਜਾਣੀ ਸੀ, ਤਾਲੇ ਲੱਗ ਜਾਣੇ ਸੀ ਤਿੰਨਾਂ ਜਣਿਆਂ ਨੂੰ। ਆ ਜਿਹੜੇ ਬੈਠੇ ਨੇ ਰੋਮੀ ਟੋਮੀ ਸ਼ੋਮੀ, ਫੁੱਦੂ ਨਹੀਂ ਬੈਠੀ ਹੋਈ। ਅਮਰਤਾ ਦੇ ਟਾਈਮ ਕੀਤਾ ਨਾ ਕੰਮ ਨਿਬੇੜੇ ਨਾ ਉਸ ਕੁੱਤੀਆ ਦਾ ਜਿਹੜੀ ਲੱਗੀ ਹੋਈ ਸੀ। ਹਜੇ ਵੀ ਅੱਠ ਨਵੰਬਰ ਦੀ ਮੇਰੀ ਵੀਡੀਓ ਪਈ ਹੋਈ, ਉਸ ਭੈਣ ਦੀ ਲੋੜੀ ਕੁੱਤੀ ਨੇ ਸਟੇਟਮੈਂਟ ਨਹੀਂ ਲਿਆ ਕੇ ਦਿੱਤੀ। ਉਹਨੂੰ ਪੁੱਛ, ਫੁੱਦੀ ਹੋਣ ਦੀ ਹੈ ਸਟੇਟਮੈਂਟ ਤੇਰੀ ਮਾਂ ਦੇ ਫੁੱਦੇ 'ਚ ਵੜੀ ਹੈ? ਸੁਣਦੀ ਪਈ ਹੈ ਤੂੰ ਅਮਰਿਤਾ? ਜੇ ਬੋਲਦੇ ਹੋ ਨਾ, ਸੱਚ ਬੋਲੋ, ਮੇਰੇ ਸਾਹਮਣੇ ਬਕਵਾਸ ਨਹੀਂ। ਲੱਗੇ ਗਾਲਾਂ ਕੱਢਦੀ, ਤੁਹਾਡੀ ਮਾਂ ਦਾ ਭੋਸੜਾ ਕਰਦੀ ਹੈ ਭੈਣ ਦੇ ਲੋੜਿਓ। ਬੜਾ ਲੱਭਣ ਭੈਣ ਚੋਦੋ। ਕਿਹੜੇ ਮੈਂ ਚੰਗੇ ਬਲੌਗਰ ਨੂੰ ਗਾਲਾਂ ਕੱਢੀਆਂ? ਇੱਕ ਚੰਗੇ ਬਲੌਗਰ ਨੂੰ, ਜਿਹੜਾ ਟਰੈਵਲ ਕਪਲ ਬਲੌਗ ਹੈਗਾ, ਉਹਨਾਂ ਨੇ ਜਦ ਆਪਣੀ ਪ੍ਰੈਗਨੈਂਸੀ ਤੋਂ ਜੁੜੇ ਹੋਈ ਦੋ ਕੇ ਵੀਡੀਓ ਪਾਈਆਂ, ਉਸ ਟਾਈਮ ਲਿਮਿਟਡ ਜੇ ਉਹ ਚੇ ਕੰਟੈਂਟ ਦੇ ਵਿੱਚ ਮੈਂ ਉਹਨਾਂ ਦੀ ਐਸੀ ਤੈਸੀ ਫੇਰੀ, ਲਿਮਿਟਡ ਜੇ, ਬਹੁਤ ਹਾਈ ਪਿਚ 'ਚ ਮੈਂ ਉਹਨਾਂ ਨੂੰ ਨਹੀਂ ਬੋਲਿਆ। ਹੋਰ ਦੱਸੋ ਕਿਹੜੇ ਚੰਗੇ ਬਲੌਗਰ ਨੂੰ ਬੋਲਤਾ, ਮਾੜਾ ਬੋਲਤਾ? ਕਿ ਆਪਾਂ ਹਰ ਕਿਸੇ ਨੂੰ ਮਾੜਾ ਬੋਲਦੇ ਆ। ਨਰੂਲੀਆ ਦੀ ਚੰਗਿਆਈ ਕੀ ਆਪਾਂ ਹਮੇਸ਼ਾ ਗਿਣੀ ਹੈ, ਮੈਂ ਚੰਨ ਕੌਰ ਦੀ ਹਮੇਸ਼ਾ ਚੰਗਾਈ ਗਿਣਾਈ ਹੈ, ਕਿੰਮੀ ਪਵਨ ਦਾ ਹਮੇਸ਼ਾ ਸਪੋਰਟ ਕੀਤਾ, ਬਾਵੇ ਦਾ ਜਦ ਕ੍ਰਿਟੀਕਲ ਸਿਚੁਏਸ਼ਨ ਆ ਗਈ ਸੀਗੀ, ਚੈਨਲ ਡਿਲੀਟ ਹੋ ਗਿਆ ਤਾਂ ਵੱਧ ਚੜ ਕੇ ਸਾਥ ਦਿੱਤਾ। ਜਿਹੜਾ ਕੋਈ ਬਲੌਗਰ ਨੂੰ ਮੇਰੇ ਕੰਟੈਂਟ ਤੋਂ ਦਿੱਕਤ ਹੈ, ਜਿਨ੍ਹਾਂ ਨੇ ਵੀ ਗੱਲ ਕੀਤੀ ਹੈ, ਉਹ ਇਸ ਚੀਜ਼ ਦੇ ਗਵਾਹ ਹੈਗੇ ਨੇ ਬਲੌਗਰ, ਕਿ ਉਹਨਾਂ ਨੇ ਆਪਣੀ ਗੱਲ ਰੱਖੀ ਤੇ ਮੈਂ ਉਹਨਾਂ ਨੂੰ ਸਮਝਾਈ ਗੱਲ ਕਿ ਇਹ ਇਹ ਚੀਜ਼ਾਂ ਹੈ, ਠੀਕ ਹੈ, ਤੁਸੀਂ ਤੁਹਾਨੂੰ ਜਿਹੜੀ ਚੀਜ਼ ਨਹੀਂ ਜੱਚਦੀ, ਆਪਾਂ ਥੋੜਾ ਸੈਟਲ ਕਰ ਲੈਂਦੇ, ਮਿਡਵੇ ਨਿਕਾਲ ਲੈਂਦੇ ਆ। ਹੋਰ ਭੈਣ ਦੇ ਲੋੜੇ ਤੁਹਾਨੂੰ ਕੀ ਚਾਹੀਦਾ? ਹੋਰ ਤੁਹਾਡੀ ਮਾਂ ਕਿਹੜੀ ਮੈਂ ਨੰਗੀ ਕਰਕੇ ਪੇਸ਼ ਕਰਾਂ? ਹੁਣ ਉਹ ਬਲੌਗਰ ਚੰਗੀ ਤਰ੍ਹਾਂ ਜਾਣਦੇ, ਜਿੰਨੇ ਵੀ ਬਲੌਗਰਾਂ ਨੇ ਆ ਕੇ ਮੈਨੂੰ ਕਿਹਾ ਨਾ ਫਲਾਣੇ ਰੋਸਟਰ ਨੇ ਮੇਰੇ ਖਿਲਾਫ ਬਕਵਾਸ ਕੀਤੀ, ਫਲਾਣੇ ਰੋਸਟਰ ਨੇ ਇਹ ਕਿਹਾ, ਮੈਂ ਈਚ ਐਂਡ ਐਵਰੀ ਬਲੌਗਰ ਜਿੰਨੇ ਵੀ ਹੁਣ ਤੱਕ ਮੇਰੇ ਮੇਰੇ ਨਾਲ ਗੱਲ ਕਰ ਚੁੱਕੇ ਆ, ਕਿਸੇ ਹੋਰ ਰੋਸਟਰ ਦੀ ਸ਼ਿਕਾਇਤਾਂ ਲੈ ਕੇ ਆ ਚੁੱਕੇ ਆ, ਮੈਂ ਸਾਰਿਆਂ ਨੂੰ ਕਿਹਾ ਨਹੀਂ ਨਹੀਂ, ਅੰਮ੍ਰਿਤਾ ਚੰਗੀ ਹੈ, ਕੋਈ ਨਹੀਂ, ਬੱਚੀ ਹੈਗੀ, ਘੱਟ ਉਮਰ ਦੀ, ਹੌਲੀ ਉਮਰ ਦੀ, ਜੱਟ ਵੈਬ ਵਧੀਆ ਬੰਦਾ ਹੈ, ਨਾਈਸ ਮੁੰਡਾ ਹੈਗਾ, ਕੰਮਕਾਜੀ ਬੰਦਾ ਹੈਗਾ, ਹਰਪ੍ਰੀਤ ਜਿਹੜਾ ਮੁੰਡਾ ਹੈਗਾ ਬਹੁਤ ਸਹੀ ਮੁੰਡਾ ਹੈਗਾ, ਰੋਮੀ ਸਹੀ ਹੈ, ਢਿੱਲਾ ਕੇਲਾ ਸਹੀ ਹੈ, ਰਿੰਪਲ ਸਹੀ ਹੈ, ਵੈਰੀ ਨਾਈਸ ਪਰਸਨ ਹੈਗਾ। ਈਚ ਐਂਡ ਐਵਰੀ ਇੱਕ ਇੱਕ ਰੋਸਟਰ ਦੀ ਮੈਂ ਚੰਗਾਈ ਹੀ ਕਹੀ ਹੈ, ਸਮਝਾਇਆ ਹੀ ਹੈ ਬਲੌਗਰਾਂ ਨੂੰ ਕਿ ਨਹੀਂ ਯਾਰ ਛੱਡੋ, ਕੋਈ ਨਹੀਂ, ਕੰਟੈਂਟ ਹੈ, ਵਨ ਔਨ ਵਨ ਚੱਲੀ ਜਾਓ, ਤੁਸੀਂ ਆਪਣਾ ਨਾਰਮਲ ਬਲੌਗ ਬਣਾਈ ਜਾਓ, ਇੱਥੇ ਕੰਟੈਂਟ, ਇਹ ਕੰਟੈਂਟ ਹੈ। ਇੱਥੇ ਤਾਂ ਭੈਣ ਚੋ ਇਹ ਲੈ ਕੇ ਬਹਿ ਕੇ ਪਤਾ ਨਹੀਂ ਕਿੱਡਾ ਕਾ ਸੀਰੀਅਸ ਮੈਟਰ ਹੈਗਾ, ਇਪਸਟਨ ਜੈਫਰੀ ਕਿਹੜੀ ਉਹ ਫਾਈਲਾਂ ਰਿਲੀਜ਼ ਹੋਈਆਂ, ਉੱਥੇ ਪੜਤੇ ਲੱਗੇ ਹੋਏ ਫੁੱਲਣ, ਇੱਕ ਐਪੀਸੋਡ, ਦੋ ਐਪੀਸੋਡ, ਤੁਹਾਡੀ ਮਾਂ ਦਾ ਫੁੱਦਾ ਉੱਥੇ ਰਿਲੀਜ਼ ਹੋ ਰਿਹਾ ਅਮਰੀਕਾ 'ਚ, ਉਹ ਖੋਲ ਕੇ ਦੇਖ ਬੈਠ ਜਾਓ, ਉਹਦੇ ਉੱਤੇ ਡਿਬੇਟ ਕਰ ਲਓ ਭੋਸੜੀ ਦਿਆ। ਹਾਏ ਬਲੌਗਰ, ਹਾਏ ਤੇਰੇ ਸਾਲੇ ਤੇਰੀ ਦਾਲ ਨਹੀਂ ਗਲੀ, ਤੇਰੀ ਬੁੰਡ ਨਹੀਂ ਮਚੀ ਦੋ ਸਾਲ, ਤੂੰ ਮਰਾ ਲੈ। ਜਿਹੜਾ ਤੂੰ ਕਹਿਣਾ ਪਿਆ ਕਿ ਹਾਏ ਬਲੌਗਿੰਗ ਕਰਾਂਗਾ, ਤੂੰ ਕਰ ਨਾ ਆਪਣੇ ਭਰਾਵਾ, ਤੂੰ ਕਰਦਾ ਕਿਉਂ ਨਹੀਂ ਪਿਆ? ਤੂੰ ਜੇ ਗੱਲ ਕਰ ਰਿਹਾ ਕਿ ਕੀ ਗੱਲ ਕੀਤੀ ਸੀ ਨੇ, ਹੂੰ ਇਹ ਕਿਸੇ ਰੋਸਟਰ ਨੇ ਪਤਾ ਨਹੀਂ ਬੋਲਿਆ ਨਹੀਂ, ਕੋਈ ਨਹੀਂ ਬੋਲਿਆ, ਮੇਰੀ ਵਾਈਫ ਦੀ ਐਡਿਟ ਕਰਕੇ ਪਾ ਰਹੇ ਨੇ। ਕਿਉਂ ਸਾਲੇ ਤੂੰ ਆਪ, ਤੇਰੇ ਕੋ ਆਪ ਨਹੀਂ ਆਪ ਦੀ ਜਨਾਨੀ ਦੀ ਇੱਜ਼ਤ ਦੀ ਰੱਖਿਆ ਕੀਤੀ ਜਾਂਦੀ, ਬਾਕੀ ਕਿਸੇ ਨੇ ਕੀ ਅੰਬ ਪਟਣੇ? ਜਦ ਤੂੰ ਆਪ ਕਹਿੰਦਾ ਸੌ ਫਨੀ ਸੌ ਫਨੀ ਸੌ ਫਨੀ।
ਅਮਨ ਕੌਰ ਜੀ, ਤੁਹਾਨੂੰ ਮੈਂ ਕਿਹਾ ਸੀ ਨਾ, ਨੋ, ਰਹਿਣ ਦੋ, ਸ਼ੇਅਰ ਨਹੀਂ ਕਰਨਾ। ਆਪਾਂ ਆਪਣੀ ਵੀਡੀਓ 'ਤੇ ਗੱਲ ਕਰਾਂਗੀ, ਮੈਂ ਆਪਣੀ ਵੀਡੀਓ 'ਤੇ ਗੱਲ ਕਰਾਂਗੀ, ਇਹਨਾਂ ਦੀ ਮਾਂ ਦੀ ਲੰਨ ਦਵਾਂਗੀ ਆ ਰੋਮੀ ਟੋਮੀ ਸ਼ੋਮੀ ਦੀ ਜਿਹੜੇ ਕਰਦੇ ਪਏ ਆ ਵਿਦ ਤਿੰਨਾਂ ਦੀ ਜਨਾਨੀਆਂ ਦੀ ਫੋਟੋ ਵੀਡੀਓ ਕਰਦੇ ਆ ਤੇ ਸਾਰਾ ਡਾਟਾ ਜਿਹੜਾ ਮੇਰੇ ਕੋਲ ਪਿਆ, ਬਲੌਗ ਸ਼ਲੌਗ ਗੁਰਪ੍ਰੀਤ ਤੋਂ ਢਿੱਲੇ ਕਿਲੇ ਸਭ ਲਗਾ ਕੇ ਕਹੂੰਗੀ, ਭਈਆ ਚੱਕੋ ਭੈਣ ਚੋ, ਮਾਰੋ ਬੁੰਡ ਜਿਹਨੇ ਮਾਰਨੀ ਆ। ਮੈਂ ਕਿਹਾ ਸੀ ਨਾ ਤੁਹਾਨੂੰ ਕਿ ਮੈਂ ਇਦਾਂ ਸਪੋਰਟ ਕਰਨੀ ਹੈ ਇਹਨਾਂ ਦੀ, ਕਿ ਮੈਂ ਮਾਂ ਚੋਦ ਕੇ ਰੱਖ ਦੇਣੀ ਹੈ ਜਿਨ੍ਹਾਂ ਨੇ ਇਹਨਾਂ ਦੋਨਾਂ ਵੀਰਾਂ ਦੇ ਘਰਦਿਆਂ ਦੀ ਧੀਆਂ ਦੀ ਇਦਾਂ ਦੁਰਦਸ਼ਾ ਕੀਤੀ ਹੈ, ਇਸ ਤਰ੍ਹਾਂ ਡਿਸਰਿਸਪੈਕਟ ਕੀਤੀ ਹੈ। ਆ ਦੇਖ ਲਓ, ਤੁਹਾਨੂੰ ਮੈਂ ਮਨਾ ਕੀਤਾ ਸੀਗਾ, ਨਾ ਨਾ ਨਾ, ਤੁਸੀਂ ਬੁੰਡ ਮਰਾਣੀ ਸੀ, ਮਰਾ ਲਈ। ਕੋਸ਼ਿਸ਼ ਘੱਟ ਰਹੇਗੀ ਤਾਂ ਮੈਨੂੰ ਦੱਸ ਦਿਓ, ਡੀਐਮ ਕਰ ਦਿਓ, ਮੈਂ ਮਾਰ ਦਾਂਗੀ ਅਗਲੀ ਵੀਡੀਓ 'ਚ ਤੁਹਾਡੀ ਬੁੰਡ। ਬਹੁਤ ਫਨੀ ਹੈ, ਕੋਈ ਨਹੀਂ, ਇਹ ਤਾਂ ਫੇਕ ਹੈਗਾ, ਫੇਕ ਹੈਗਾ, ਠੀਕ ਹੈ। ਕੱਲ ਨੂੰ ਕੋਈ ਨੰਗੀ ਕਰਕੇ ਵੀ ਪਾਵੇ, ਕਾਮਾ ਸੂਤਰ ਦੇ ਸਾਰੇ ਪੋਜ ਪਾ ਦੇਵੇ, ਹੈ ਸਾਰੇ ਪੋਜ ਪਾ ਦੇਵੇ, ਫਿਰ ਤੇਰੇ ਲਈ ਓਕੇ ਹੋਏਗਾ, ਫਨੀ ਹੈ, ਕੋਈ ਨਹੀਂ, ਕੋਈ ਨਹੀਂ, ਏਆਈ ਹੈ, ਏਆਈ ਹੈ, ਇੰਜੋਏ ਕਰੋ, ਇੰਜੋਏ ਕਰੋ। ਕਮਾਲ ਹੈ, ਕਮਾਲ ਦਾ ਬੰਦਾ ਹੈ। ਸੌ ਗੱਲਾਂ ਬੋਲਣ ਲੱਗੇ ਨਾ, ਲੱਖ ਗੱਲਾਂ, ਕਰੋੜ ਗੱਲਾਂ ਤੇਰੇ ਵੱਲ ਵੀ ਆਣੀਆਂ, ਤੁਹਾਡੇ ਸਾਰਿਆਂ ਵੱਲ। ਮੈਨੂੰ ਚੰਗੀ ਤਰ੍ਹਾਂ ਪਤਾ, ਮੇਰੀ ਇਸ ਜ਼ਬਾਨ ਜਿਹੜੀ ਮੈਂ ਗੰਦੀ ਜ਼ਬਾਨ, ਤੁਹਾਡੇ ਕਹੇ ਮੁਤਾਬਿਕ ਗੰਦੀ ਭਾਸ਼ਾ, ਹਾਂ ਆਬਵੀਅਸ ਜੀ ਗੱਲ ਹੈ, ਗਾਲਾਂ ਹੈਗੀਆਂ ਤਾਂ ਗੰਦੀ ਹੀ ਕਹਾਂਗੇ, ਉਹਦੇ ਉੱਤੇ ਹਜ਼ਾਰ ਸਵਾਲ ਮੇਰੇ ਚਰਿੱਤਰ ਤੇ ਆਣੇ ਹੈ। ਗਾਣ ਮਰਾਓ ਭੈਣ ਦੇ ਲੋੜੇ, ਮੇਰੀ ਤਾਂ ਉਮਰ ਨਿਕਲ ਗਈ, ਮੇਰੇ ਤਾਂ ਬੱਚੇ ਵੀ ਸੈਟਲ ਹੈ, ਤੁਸੀਂ ਭੈਣ ਦੇ ਲੋੜੇ ਤੁਸੀਂ ਬੈਠੇ ਰਹੋ ਉੱਥੇ, ਇਹ ਫਲਾਣੇ ਹਜ਼ਾਰ ਦਾ ਮਾਈਕ ਲੈ ਕੇ, ਫਲਾਣੇ ਹਜ਼ਾਰ ਦਾ ਸੈਟਅਪ ਲੈ ਕੇ, ਉਹ ਆਪਣੀ ਗਾਂਡ ਚ ਵਾੜ ਲਓ। ਗੱਲਾਂ ਕਰਦੇ ਭੈਣ ਚੋ, ਅੰਨੇ ਬੰਦੇ ਨੂੰ ਵੀ ਸਮਝ ਆ ਜਾਵੇ ਭੈਣ ਦੀ ਲਾਨੇ ਦਾ ਚੱਲਦਾ ਕੀ ਪਿਆ। ਅਸੀਂ ਤਾਂ ਚਾਹੁੰਦੇ ਹਾਂ ਸਾਡੀ ਕੋਈ ਬੁੰਡ ਮਾਰੇ, ਸਾਡੀ ਚੋਂ ਕੋਈ ਬੁੰਡ ਮਾਰੇ, ਲੈ ਲੈ ਸਵਾਦ, ਵੱਜ ਗਈ ਤੇਰੀ ਬੁੰਡ। ਹੁਣ ਚੰਗੀ ਤਰ੍ਹਾਂ ਬੁੰਡ ਦਾ ਜ਼ੋਰ ਲਾ ਲਈ, ਪੂਰੀ ਬੁੰਡ ਦਾ ਜ਼ੋਰ ਲਾ ਲਈ, ਜਿੰਨਾ ਗੰਦ ਜਿੰਨਾ ਕਰ ਸਕਦਾ ਕਰੋ, ਮੇਰੇ ਖਿਲਾਫ ਕਰੋ, go on, go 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 go, carry on, ਲੱਗੇ ਰਹੋ। ਤੁਸੀਂ ਸਾਰੇ ਜਾਣੇ ਆਪਣੀ ਜਨਾਨੀ ਦੇ ਬਾਰੇ, ਆਪਣੀ ਫੈਮਿਲੀ ਦੇ ਬਾਰੇ ਸੁਣ ਕੇ, ਦੇਖ ਕੇ, ਮੂੰਹ 'ਚ ਗਿਰੀਆਂ ਪਾ ਕੇ, ਆਪਦਾ ਹੀ ਪਿੱਛੇ ਮੋੜ ਕੇ ਲੈ ਕੇ ਬਹਿ ਗਏ ਹੋ। ਮੈਂ ਉਹਨਾਂ ਚੋਂ ਨਹੀਂ ਆ, ਨਾ ਮੈਂ ਐਮ ਜੇ ਕੌਰ, ਨਾ ਮੈਂ ਗੁਰਬਾਣੀ ਆ ਕਿ ਹੋਏ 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 ਹੋਏ, ਮੈਂ ਇਹਨਾਂ ਚੋਂ ਨਹੀਂ ਆ, ਮੈਂ ਹੈਗੀ ਕਤਲੇਆਮ ਕਰਨ ਵਾਲਿਆਂ ਚੋਂ ਕਿ ਭਈਆ ਤੁਸੀਂ ਮੇਰੇ ਬੱਚਿਆਂ ਵੱਲ ਉਂਗਲ ਚੱਕੀ ਤੇ ਮੈਂ ਤੁਹਾਡੀ ਮਾਂ ਦੀ ਲੰਨ ਪੂਰੇ ਟੱਬਰ ਦੀ ਵਿੱਚੇ ਐਕਸ ਵਾਈ ਜ਼ੈਡ ਜਿਹੜਾ ਮਰਜ਼ੀ ਆ ਜਾਵੇ। ਰੋਸਟਰ ਚੰਗੇ, vlogger ਚੰਗੇ, ਭਈਆ ਮੇਰੇ ਲਈ ਦੋਨੋਂ ਭੈਣ ਚੋਦ ਨੇ, ਸਾਰੇ ਪੈਸੇ ਦੇ ਪੀਰ ਨੇ। ਜਦ ਰੋਸਟਰਾਂ ਦੇ ਉੱਤੇ ਗੱਲ ਆਉਂਦੀ ਹੈ ਨਾ, ਬਲੌਗਰਾਂ ਕਰਕੇ ਪੈਸਾ ਪੈਂਦਾ, ਹਾਂ ਅਸੈਪਟ ਕਰੋ, ਹਰ ਇੱਕ ਰੋਸਟਰ ਬਲੌਗਰਾਂ ਦੇ ਉੱਤੇ ਵੀਡੀਓ ਬਣਾਉਂਦਾ ਹੈ। It means ਸਿੱਧੇ ਤੌਰ ਤੇ ਇੰਡਾਇਰੈਕਟ ਵੇ ਨਾਲ ਜਿੱਦਾਂ ਜੈਸੇ ਮਰਜ਼ੀ ਕਰਕੇ ਬਲੌਗਰਾਂ ਦੇ ਕਰਕੇ ਤੁਹਾਨੂੰ ਪੈਸਾ ਆਉਂਦਾ ਹੈ, ਕਿਉਂਕਿ ਤੁਸੀਂ ਉੱਤੇ ਵੀਡੀਓ ਬਣਾਉਂਦੇ ਹੋ। ਇਸ ਚੀਜ਼ ਨੂੰ ਅਸੈਪਟ ਕਰ ਲਓ, ਅਸੈਪਟ ਕਰ ਲਓ। ਨਹੀਂ ਤੁਹਾਨੂੰ ਅਸੈਪਟ ਕਰਨਾ ਤਾਂ ਦੂਜੇ ਕਿਸੇ ਹੋਰ ਬੰਦੇ ਦੇ ਉੱਤੇ ਬਣਾ ਕੇ ਦੇਖ ਲਓ, ਕੋਈ ਹੋਰ ਕਲਾਕਾਰੀ ਵਾਲੀ ਕੋਈ ਵੀਡੀਓ ਬਣਾ ਕੇ ਦੇਖ ਲਓ, ਕੀ ਪਤਾ ਉਹ 'ਚ ਆ ਜਾਣ ਤੁਹਾਡੀ ਦਾਲ ਗਲ ਜੇ, ਫਿਰ ਘੁੰਮ ਫਿਰ ਕੇ ਫਲਾਣਾ ਫਲਾਣਾ ਬਲੌਗਰ 'ਚ ਫੜ ਲੈਂਦੇ ਆ। ਇਹ ਫੈਕਟ ਹੈ, ਸਾਲਾ ਮੰਨਣ ਨੂੰ ਕੋਈ ਤਿਆਰ ਨਹੀਂ ਹੈ। ਚੋਰ ਤਾਂ ਐ ਹੁੰਦੇ ਵਿੱਚ ਪਿੱਛੋਂ ਟਾਟਾ ਬਿਰਲਾ ਆਏ ਹੁੰਦੇ ਆ, ਤਾਂ ਫਿਰ ਕਾਹਤੇ ਮਰੀ ਫਿਰਦੇ ਆ ਇੱਥੇ ਯੂਟਿਊਬ ਤੇ ਦੋ ਦੋ ਪੈਸਿਆਂ ਦੇ ਪਿੱਛੇ? ਮੈਂ ਤਾਂ ਸਾਰਿਆਂ ਦੀ ਬੁੰਡ ਮਾਰਨੀ ਹੈਗੀ ਐ, ਵਿੱਚ ਹੀ ਰੋਸਟਰ, ਵਿੱਚ ਹੀ ਬਲੌਗਰ, ਬਲੌਗਰਾਂ ਦੀ ਜਾਨ ਮਾਰਨੀ ਐ A to Z ਕਰਕੇ। ਸਾਲਾ ਇੱਕ ਪਾਸੇ ਕੋਈ ਆਉਣ ਨੂੰ ਤਿਆਰ ਹੀ ਨਹੀਂ ਹੈ, ਲੱਗੇ ਹੋਏ ਆ ਆਪਣੀਆਂ ਆਪਣੀਆਂ ਗੱਲਾਂ, ਐਦਾਂ ਹੈ, ਓਦਾਂ ਹੈ, ਫਲਾਨਾ ਹੈ, ਢਿਮਕਣਾ ਹੈ। ਤੇ ਤੈਨੂੰ ਅਮਨੇ, ਤੈਨੂੰ ਕਿੰਨੇ ਕਿਹਾ ਸੀ ਸਿਆਣਾ ਬੁੰਡ ਮਾਰਨ ਨੂੰ ਉੱਥੇ? ਉਮਰ ਹੋ ਗਈ, ਤੈਨੂੰ ਕਿੰਨੇ ਕਿਹਾ ਸੀ ਉੱਥੇ ਗਿਆਨ ਘੋਟਣ ਨੂੰ? ਕਿੰਨੇ ਕਿਹਾ ਸੀ ਗਿਆਨ ਘੋਟਣ ਨੂੰ ਉੱਥੇ ਚੌਧਰ ਬਣਨ ਨੂੰ?
ਲੈ ਲਾ ਸਵਾਦ ਚੰਗੀ ਤਰ੍ਹਾਂ ਗਿਆਨ ਦੇਣ ਦਾ, ਕਰ ਲਾ ਭਲਾ। ਜੇ ਕੋਈ ਕਸਰ ਰਹਿ ਗਈ ਹੋਵੇ ਨਾ, ਮੈਂ ਬੰਦੇ ਫੜ ਲਿਆਉਂਦੀ ਹਾਂ, ਕਰਦੀ ਉਹਨਾਂ ਦਾ ਭਲਾ। ਇਹ ਫਰਸਟ੍ਰੇਸ਼ਨ ਮੇਰੀ ਨਿਕਲੀ ਇਸੇ ਕਰਕੇ ਆ ਭੈਣ ਚੋ। ਕਿਤੇ ਨਾ ਕਿਤੇ ਕਹਿੰਦੇ ਆ ਕਿ ਕਿਤੇ ਨਾ ਕਿਤੇ ਕੋਈ ਗੱਲ ਸਾਨੂੰ ਕਿਸੇ ਦੀ ਬੁਰੀ ਲੱਗਦੀ ਆ, ਆਪਾਂ ਪਬਲਿਕ ਨੂੰ ਅਵੇਅਰ ਕਰਦੇ ਆ ਕਿ ਨਹੀਂ ਨਹੀਂ ਦਿਸ ਦੈਟ ਐਸੇ ਹੈ ਵੈਸੇ ਹੈ। ਪਬਲਿਕ ਨੂੰ ਅਵੇਅਰ ਕਰਨ ਦੀ ਮੇਰੀ ਕੋਸ਼ਿਸ਼ ਰਹਿੰਦੀ ਕਿ ਮੇਰਾ ਮੇਨ ਟਾਰਗੇਟ ਪਬਲਿਕ ਹੈ ਬਈ, ਅਵੇਅਰ ਹੋਵੇ, ਆਪਣੀ ਸੋਚ ਮੈਂ ਪਬਲਿਕ ਅੱਗੇ ਰੱਖਾਂ ਕਿ ਨਹੀਂ ਬਈ ਐਸਾ ਹੈ ਤੇ ਵੈਸਾ ਵੀ ਹੈ। ਜਿੱਦਾਂ ਮੇਰੀ ਰੀਸੈਂਟ ਵੀਡੀਓ 'ਚ ਮੈਂ ਬਲੌਗਰ ਰੋਸਟਰਾਂ ਨੂੰ ਲੈ ਕੇ ਗੱਲ ਕੀਤੀ ਕਿ ਬਲੌਗਿੰਗ ਕਿੰਨੀ ਕੀ ਸਹੀ ਹੈ ਤੇ ਕਿੰਨੀ ਕੀ ਬੈਡ ਹੈਗੀ ਹੈ, ਰਾਈਟ? ਤੇ ਇੱਥੇ ਕੋਈ ਸਿੱਧੀ ਭਾਸ਼ਾ 'ਚ ਆਰਾਮ ਦੇ ਨਾਲ ਡੀਸੈਂਟ ਵੇ ਨਾਲ ਕੋਈ ਗੱਲ ਕਰਨ ਨੂੰ ਤਿਆਰ ਨਹੀਂ, ਬਸ ਆਪਣੀ ਆਪਣੀ ਚਲਾਕੀਆਂ 'ਚ ਲੱਗੇ ਹੋਏ ਆ, ਕਿੱਦਾਂ ਮੈਂ ਸਾਹਮਣੇ ਵਾਲੇ ਨੂੰ ਥੱਲੇ ਧਰ ਲਾਂ, ਮੈਂ ਉੱਪਰ ਚੱਲ ਜਾ, ਮੈਂ ਅੱਗੇ ਆ ਜਾਵਾਂ, ਮੈਂ ਫਸਟ ਆ ਜਾਵਾਂ, ਇਸੇ ਕੰਮ ਨੂੰ ਲੱਗੇ ਹੋਏ ਆ ਭੈਣ ਚੋ ਸਾਰੇ ਕਿ ਮੈਂ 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 ਹੀ ਨਹੀਂ ਖਤਮ ਹੋ ਰਹੀ, ਅਸੀਂ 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 ਅਸੀਂ। ਭੈਣ ਦੀ ਅੰਦਰ ਲੜ ਵੜ ਗਈ ਭੈਣ ਚੋ। ਮਾਰੋ ਰਿਪੋਰਟਾਂ ਚੈਨਲ ਨੂੰ, ਕਰੋ ਡਿਲੀਟ ਹੈ, ਕਰੋ ਜਾਓ ਜਿੱਥੇ ਭੈਣ ਚੋ। ਇੱਥੇ ਇੰਨੇ ਸਾਲਾਂ 'ਚ ਐਡਾ ਜ਼ਿੰਦਗੀ ਨਿਕਲ ਗਈ ਹੈਗੀ, ਮੈਨੂੰ ਪਤਾ ਮੈਂ ਆਪਣੀ ਜ਼ਬਾਨ ਦੀ ਵਜ੍ਹਾ ਤੋਂ ਮੈਂ ਕੀ ਕੀ ਫੇਸ ਕੀਤਾ, ਕਿਸ ਕਿਸ ਤਰ੍ਹਾਂ ਦੀ ਸਿਚੁਏਸ਼ਨ ਮੈਂ ਅੱਜ ਤੱਕ ਮੈਂ ਆਪਣੀ ਲਾਈਫ 'ਚ ਦੇਖੀਆਂ ਨੇ, ਕੀ ਕੀ ਮੈਂ ਸਟਰਗਲ ਕੀਤੇ ਆਪਣੀ ਲਾਈਫ 'ਚ, ਉਹ ਮੈਂ ਜਾਣਦੀ ਹਾਂ। ਤੁਹਾਡੀ ਕਿਸੇ ਦੀ ਐਡੀ ਔਕਾਤ ਨਹੀਂ ਮੈਨੂੰ ਟਸ ਤੋਂ ਮਸ ਕਰ ਦੋ, ਮੇਰਾ ਮੈਂਟਲ ਲੈਵਲ ਤੁਸੀਂ ਹਿਲਾ ਸਕੋ। ਸਿਰਫ ਭੌਂ ਭੌਂ ਚਲਾਕੀ ਚੁਸਤੀਆਂ, ਇੱਥੇ ਗਾਟੀ ਪਾ ਲਾ, ਉੱਥੇ ਗਾਟੀ ਪਾ ਲਾ, ਇਹਨੂੰ ਭੜਕਾ ਲਾ, ਉਹਨੂੰ ਭੜਕਾ ਲਾ, ਤੁਸੀਂ ਆਹ ਕੁੱਤੇ ਕੰਮ ਕਰ ਸਕਦੇ ਹੋ। ਵਿੱਚ ਮੇਰੀ ਨਾਲ ਖੜੀਆਂ ਵੀ ਕੁੱਤੀਆਂ ਇਦਾਂ ਦੀਆਂ ਨੇ। ਹਾਂ ਕੁੱਤੀਓ, ਮੈਂ ਤੁਹਾਨੂੰ ਹੀ ਕਹਿੰਦੀ ਹਾਂ, ਜਿਹੜੇ ਤੁਸੀਂ ਕੁੱਤਪਣਾ ਕੀਤਾ ਨਾ ਪਿੱਠ ਵਿੱਚ, ਮੈਨੂੰ ਸਭ ਪਤਾ, ਭੈਣ ਦੀ ਲੰਨ ਤੁਹਾਡੀ ਵੀ ਕੁੱਤੀਓ, ਸਮਝੇ? ਆ ਜਿਹੜੀ ਚਲਾਕੀ ਮੇਰੇ ਸਾਹਮਣੇ ਨਹੀਂ ਚੱਲਣੀ ਹੈ, ਕਿਸੇ ਦਾ ਦਿਮਾਗ ਮੇਰਾ ਫਿਰੇ ਨਾ, ਮਾਰ ਮਾਰ ਛਿੱਤਰ ਤੁਹਾਨੂੰ ਕੁੱਤੇ ਦੀ ਤਰ੍ਹਾਂ ਘੜੀਸ ਕੇ ਲੈ ਕੇ ਚੱਲੂ। ਚਲੋ ਤੁਸੀਂ ਕਿੱਥੇ ਮੇਰੇ ਨਾਲ ਅੱਡਾ ਲੈ ਰਹੇ ਹੋ ਭੈਣ ਚੋਦੋ? ਚਲੋ ਸਿਵੇ, ਚਲੋ ਤੁਹਾਨੂੰ ਘੜੀਸ ਕੇ ਲੈ ਕੇ ਜਾਂਦੇ, ਸਿਵਿਆਂ ਤੱਕ ਲੈ ਕੇ ਚਲੋ, ਚਲੋ ਚਲੋ ਸਾਲੇ। ਐ ਚੋਦ। ਇੱਕ ਹਾਂ ਸੀਨੀਅਰ ਵਾਲੀ ਗੱਲ, ਸੀਨੀਅਰ ਨਹੀਂ ਮੰਨਦੇ ਆਪਾਂ ਨੂੰ, ਸੀਨੀਅਰ ਨਹੀਂ ਮੰਨਦੇ। ਇਸ ਸੀਨੀਅਰ ਵਾਲੇ ਟੌਪਿਕ ਤੇ ਵੀ ਕਾਫੀ ਅੱਛੀ ਖਾਸੀ ਡਿਬੇਟ ਹੋਈ ਸੀ। ਆਸ਼ੀ ਮੈਂ ਨਹੀਂ ਮੰਨਦਾ ਸੀਨੀਅਰ, ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ। ਤੂੰ ਆਪਦੇ ਪਿਓ ਨੂੰ ਪਿਓ ਮੰਨਦਾ ਕਿ ਨਹੀਂ ਮੰਨਦਾ? ਕਿਉਂ ਨਹੀਂ ਮੰਨਦਾ? ਇੱਕ ਰਿਸਪੈਕਟ ਹੁੰਦੀ ਹੈ YouTube ਦੇ ਵਿੱਚ, ਜਿਸ ਫੀਲਡ ਦੇ ਵਿੱਚ, YouTube industry 'ਚ, ਰੋਸਟਿੰਗ 'ਚ, ਬਲੌਗਿੰਗ 'ਚ, ਜਿਹੜਾ ਬੰਦਾ ਸਟਾਰਟਿੰਗ ਫੇਸ ਤੇ ਆਇਆ ਉਹਨੂੰ ਇੱਕ ਰਿਸਪੈਕਟ ਦੇ ਤੌਰ ਤੇ ਆਪਾਂ ਸੀਨੀਅਰ ਕਹਿ ਸਕਦੇ ਬਈ ਇਸ ਕੰਮ ਦੇ ਵਿੱਚ ਸਾਡਾ ਸੀਨੀਅਰ ਹੈ। ਕੰਮ ਦੇ ਵਿੱਚ, ਉਮਰ ਦੇ ਵਿੱਚ ਵੀ ਲਾ ਕੇ ਚੱਲੋ, ਉਮਰ ਦੇ ਵਿੱਚ ਬਹੁਤ ਸਾਰੇ ਲੋਕ ਸੀਨੀਅਰ ਹੈਗੇ ਨੇ। ਹਾਂ ਭਈਆ, ਰੋਸਟਿੰਗ 'ਚ ਤਾਂ ਉਮਰ ਦੇ ਹਿਸਾਬ ਨਾਲ ਮੇਰੇ ਕੋਲ ਸੀਨੀਅਰ ਕੋਈ ਨਹੀਂ ਹੈਗਾ, ਮੈਂ ਹੀ ਬੁੱਢੀ ਹੈਗੀ ਆ। ਉਹ ਮੈਨੂੰ ਝੇਲ ਲਓ ਥੋੜੀ ਦੇਰ ਹੋਰ ਹੈ, ਕੁਛ ਕੁ ਟਾਈਮ ਤੱਕ ਦੀ ਗੱਲ ਹੈ, ਨਿਕਲ ਜਾਣਾ ਹੈਗਾ ਮੈਂ। ਆਹੋ, ਜਿਹੜੀਆਂ ਜਿਹੜੀਆਂ ਕੁੜੀਆਂ ਰੋ ਰਹੀਆਂ ਨੇ ਫਲਾਨਾ ਕੀਤਾ ਰੋਮੀ ਟੋਮੀ ਸ਼ੋਮੀ ਨੇ ਫਲਾਨਾ ਕੀਤਾ, ਇਹ ਕੀਤਾ, ਜਦ ਆਪ ਦੀ ਬੁੰਡ ਪੱਟੀ ਤਾਂ ਪਤਾਸ਼ੇ ਵੰਡਣ ਬਹਿ ਗਈਆਂ ਹੈ। ਈਚ ਐਂਡ ਐਵਰੀ ਵਨ, ਜਦ ਤੱਕ ਆਪ ਦੀ ਗਾਂਢ 'ਚ ਡੰਡਾ ਨਹੀਂ ਗਿਆ ਨਾ, ਤਦ ਤੱਕ ਚੀਕਾਂ ਨਹੀਂ ਨਿਕਲੀਆਂ। ਆ ਜਿਹੜੀਆਂ ਰੋਂਦੀਆਂ ਪਈਆਂ ਨੇ ਸਾਰੀਆਂ ਹੀ A to Z, ਚਾਹੇ ਰੋਸਟਰ ਹੋਣ ਵਿੱਚ, ਜਦ ਰੋਮੀ ਬਹਿ ਕੇ ਆ ਗੁਰਪ੍ਰੀਤ ਬੈਠ ਕੇ ਤੇ ਆ ਢੀਲਾ ਗੇਲਾ ਬੈਠ ਕੇ, ਸਾਰੇ ਤਿੰਨੋਂ ਜਣੇ ਰੋਮੀ ਟੋਮੀ ਸ਼ੋਮੀ ਬਹਿ ਕੇ ਕੁੜੀਆਂ ਨੂੰ ਨਿੰਦਦੇ ਪਏ ਸੀ, ਹੈ ਰੇਪ ਦੇ ਉੱਤੇ ਟਿੱਪਣੀ, ਛੋਟੇ ਕੱਪੜਿਆਂ ਦੇ ਉੱਤੇ ਟਿੱਪਣੀ। ਤੁਹਾਡੀ ਬੁੰਡ 'ਚ ਐਡਾ ਜ਼ੋਰ ਨਹੀਂ ਸੀ ਕਿ ਤੁਸੀਂ ਆਪ ਦੀ ਵੀਡੀਓ ਵਿੱਚ ਗੱਲ ਕਰ ਸਕੋ, ਪਬਲਿਕ ਨੂੰ ਗੱਲ ਕਰ ਸਕੋ। ਨਾਮ ਨਹੀਂ ਲੈਣਾ ਕੋਈ ਗੱਲ ਨਹੀਂ, ਐਟਲੀਸਟ ਗੱਲ ਤਾਂ ਕਰਦੇ, ਆਪਣੀ ਗੱਲ ਤਾਂ ਰੱਖਦੇ।
ਨਹੀਂ ਰੱਖੀ, ਚਲੋ it's your ਮਤਲਬ ਹੋਏਗਾ ਕੋਈ ਮਤਲਬ ਤੁਹਾਡਾ, ਪਤਾ ਨਹੀਂ ਕੀ ਅਹ, ਨਾਸਾਂ 'ਚ ਵੜਿਆ ਹੋਇਆ ਸੀ। ਇਹ ਫੇਰ ਤਾਂ ਉਹੀ ਹੋਣਾ ਮਤਲਬ ਦੀ ਦੁਨੀਆ। ਸਾਨੂੰ ਕੀ ਹੈ, ਜਿਹਦੇ ਮਰਜ਼ੀ ਬਾਰੇ ਬਕਵਾਸ ਕਰੀ ਜਾਵੇ। ਜਦ ਆਪਦੀ ਬੁੰਡ 'ਚ ਗਿਆ ਡੰਡਾ ਤਾਂ ਫਿਰ ਚੀਕਾਂ ਮਾਰੀ ਨਾ, ਹਾਈ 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 ਵੜ ਗਿਆ, ਹਾਈ ਮਾਰਤਾ, ਹਾਈ ਮਾਰਤਾ, ਇਹ ਕਰਦੀਆਂ ਨਹੀਂ ਨਾ। ਸਿੱਧਾ ਮੂੰਹ ਰੱਖਣਾ ਨਹੀਂ, ਫਿਰ ਛੁਈ ਮੁਈ ਜੀ ਬਣ ਕੇ ਤਾਂ ਖੁਦ ਹਾਏ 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 ਬੜੀ ਨਾਜ਼ੁਕ ਬਣੀਆਂ ਫਿਰਦੀਆਂ। ਇਹ ਸਮਾਂ ਹੈ ਇਹ ਛੁਈ ਮੁਈ ਜੀ ਬਣਨ ਦਾ? ਲੈ ਲਓ ਸਵਾਦ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਲਓ ਸਵਾਦ ਹੈ। ਡਬਲ ਸਟੈਂਡਰਡ ਨਾ ਅੱਜ ਟਿਕਿਆ ਨਾ ਕੱਲ ਟਿਕੇਗਾ, ਨਾ ਆਪਦੇ ਸਮੇਂ 'ਚ ਟਿਕਣਾ। ਅੱਜ ਨਹੀਂ ਤਾਂ ਕੱਲ ਬੁੰਡ ਪੱਟੀ ਨੂੰ ਪਤਾਸ਼ੇ ਵੰਡਣਗੇ ਲੋਕ ਡਬਲ ਸਟੈਂਡਰਡ ਵਾਲੇ। ਜਿਹੜੀਆਂ ਰੋਂਦੀਆਂ ਪਈਆਂ ਜਦ ਤੱਕ ਸਵਾਦ ਆ ਰਿਹਾ ਸੀ ਇਹ ਗੁਰਬਾਨੀ, ਹਾ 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 ਹਾ, ਵਾਹ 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 ਵਾਹ, ਸਾਰੀਆਂ ਇਹ ਇਹ ਕੀ ਨਾਮ ਹੈ ਇਹਦਾ, ਐਮ ਜੇ ਵੀ ਸਵਾਦ ਲੈਂਦੀ ਹੋਣੀ ਵਿੱਚ, ਸਾਰੇ ਫੁੱਲ ਔਨ ਸਵਾਦ ਲੈ ਰਹੇ ਸੀ, ਦੇਖ ਰਹੇ ਸੀ। ਤੁਸੀਂ ਕਹਿੰਦੇ ਕਿ ਰੋਸਟਰ ਏਦਾਂ ਰੋਸਟਰ ਉਹਦਾ, ਭੈਣ ਦੇ ਲੋੜੇ ਤੁਸੀਂ ਇੱਥੇ ਬੁੰਡ ਮਰਾਣ ਆਉਂਦੇ ਹੋ। ਮੀਨੂ ਦੀ ਜਾ ਕੇ ਭੋਸੜਾ ਚੱਟੋ ਨਾ ਉਹਦੇ ਕਮੈਂਟਾਂ 'ਚ, ਉਹ ਤੇ ਇੰਦਰ ਕੀਰਤ ਦੀ ਚੱਟੋ ਜਾ ਕੇ, ਬਾਕੀ ਸਾਰੇ ਬਲੌਗਰ ਹੈਗੇ ਉਹਨਾਂ ਦੀ ਗੰਢ ਚੱਟ ਲਓ ਨਾ, ਉਹਨਾਂ ਨੂੰ ਸਪੋਰਟ ਕਰੋ, ਉਹਨਾਂ ਨੂੰ ਵਿਊ ਦਿਓ। ਇੱਥੇ ਕਾਹਤੇ ਬੁੰਡ ਮਰਾ ਰਹੇ ਹੋ? ਰੋਸਟਰ ਏਦਾਂ ਹੀ ਭੈੜੇ ਆ, ਜਾਓ ਰਿਪੋਰਟਾਂ ਮਰਵਾਓ, ਸਟ੍ਰਾਈਕਾਂ ਮਰਵਾਓ, ਕੇਸ ਕਰਵਾਓ, ਸੌ ਚੀਜ਼ਾਂ ਨੇ ਤੁਹਾਡੇ ਕੋਲ। ਓਏ ਇਹ ਗਾਲਾਂ ਕੱਢਦੀ ਆ, ਇਹ ਰੋਸਟਰ ਤਾਂ ਪਰਸਨਲ ਬੋਲਦੀ ਹੈ, ਉਹਨਾਂ ਦਾ ਕੀ ਹੈ? ਤੁਹਾਡੀ ਮਾਂ ਦਾ ਫੁੱਦਾ ਹੈ ਸਾਲਿਓ, ਦੋਗਲਿਓ, ਦੱਲਿਓ।